ਕਵਲ ਨੂੰ ਲਾ ਕੇ ਵੇਖਾਂ ਫੋਨ ਭਲਾ, ਕੀ ਤੇਰੇ ਘਰ ਦਾ ਮਾਹੌਲ ਚਾਲ ਵਾ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਕਵਲ, ਠੀਕ ਠਾਕ ਵਾ?
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਕੀ ਕਰਨ ਡਏ ਆ?
ਕੁਛ ਨਹੀਂ, ਬਸ ਬੈਠੀ ਸੀਗੀ।
ਅੱਛਾ ਅੱਛਾ।
ਹਾਂਜੀ।
ਮੈਂ ਕਿਹਾ ਤੂੰ ਤੇ ਰਾਤ ਰਹਿ ਪਈ ਹਾਂ, ਅਸੀਂ ਤੇ ਚੱਲ ਆ ਗਏ ਸੀ ਵੇਲੇ ਕੁ ਵੇਲੇ। ਕੀ ਮਾਹੌਲ ਚਾਲ ਸੀ ਉੱਥੇ ਦਾ?
ਠੀਕ ਠਾਕ ਹੀ ਸੀਗਾ ਭੈਣ ਜੀ, ਤੁਹਾਨੂੰ ਪਤਾ ਹੀ ਆ ਉਹਨਾਂ ਦਾ।
ਹੂੰ। ਵੇਖ ਲਾ ਓਦਾਂ
ਬਸ ਉਹਨਾਂ ਨੂੰ ਆਪਣੀ ਕੁੜੀ ਦੀਂਹਦੀ ਆ, ਆਪਾਂ ਤਾਂ ਦਿਸਦੇ ਨਹੀਂ ਤੇ।
ਦਿਸਦੇ ਨਹੀਂ ਆ, ਸਹੀ ਗੱਲ ਆ, ਮੈਂ ਤੇ ਇਹੋ ਗੱਲ ਤੇਰੇ ਨਾਲ ਕਰਨ ਲੱਗੀ ਹਾਂ ਵੀ ਵੇਖ ਲਾ ਕਿਤੇ ਛਾਪਿਆਂ ਤੋਂ ਦੀ ਧੂਣ ਵਾਲੀ ਗੱਲ ਕੀਤੀ, ਉਹ ਕਿਤੇ ਖੁੱਭ ਕੇ ਨਹੀਂ ਆਖਿਆ ਵੀ ਜਾਂ ਸੂਟ ਵੀ ਭੂਆ ਦਾ ਸੂਟ ਕੱਢੋ ਜਾਂ ਭੂਆ ਵਾ ਦੋ ਜਾਂ ਕਿੱਦਾਂ ਕਿੱਦਾਂ ਨਹੀਂ। ਵੇਖ ਲਾ ਇਹਨਾਂ ਨੇ ਕਿਤੇ ਮੂੰਹ ਤੇ ਗੱਲ ਨਹੀਂ ਆਈ, ਬਸ ਏਦਾਂ ਕਹਿਤਾ ਭੈਣ ਜੀ ਲੈ ਲਓ ਤੁਸੀਂ ਵੀ, ਲੈ ਲਓ ਤੁਸੀਂ ਵੀ ਸੂਟ।
ਨਹੀਂ ਜੇ ਲੈ ਕੇ ਦੇਣੇ ਹੁੰਦੇ ਤਾਂ ਬੰਦਾ ਕਹਿੰਦਾ ਹੀ ਆ ਕਿ ਨਹੀਂ ਕੱਢੋ ਇਹਨਾਂ ਵਾਸਤੇ ਵੀ, ਇਹਨਾਂ ਨੂੰ ਵੀ ਵਿਖਾਓ ਕੁਛ ਹਨਾ। ਤੇ ਜਦੋਂ ਸਾਡਾ ਨਾਂ ਹੀ ਨਹੀਂ ਕਿਸੇ ਨੇ ਲਿਆ ਤੇ ਫਿਰ ਅਸੀਂ ਐਵੇਂ ਹੀ ਵਿੱਚ ਕਰਨਾ ਸੀਗਾ।
ਤੇ ਸਾਨੂੰ ਸੱਦਣ ਖੁਣੋਂ ਬਾਹਾਂ ਆਕੜੀਆਂ, ਫਿਰ ਅਸੀਂ ਕੀ ਕਰਨਾ ਸੀ ਜਾ ਕੇ।
ਮੈਂ ਤਾਂ ਅੱਗੇ ਮੈਂ ਬੜਾ ਪਛਤਾਈ ਜਾ ਕੇ ਵੀ ਆਪਾਂ ਜਾਣਾ ਹੀ ਕਿਉਂ ਸੀਗਾ।
ਐਵੇਂ ਉਹ ਗੱਲ ਤੂੰ ਸੋਚ ਕਰਦੇ ਨੇ ਮੈਨੂੰ ਵੀ ਕਹਿ ਦੇਣਾ ਸੀ। ਨਾਲੇ ਮੈਂ ਘਰੋਂ ਬੁਰੀ ਬਣਦੀ ਤੇ ਨਾਲੇ ਅਸੀਂ ਭੱਜੇ ਜਾਈਦਾ, ਨਾਲੇ ਤੇਲ ਫੂਕਦੇ ਰਹਿੰਦੇ ਮੋਟਰਸਾਈਕਲਾਂ ਛਡਾਈਆਂ ਵਾਂਗੂ।
ਸਹੀ ਗੱਲ ਆ।
ਮੇਰੇ ਤੇ ਘਰਦਿਆਂ ਨੇ ਨਾ
ਹਾਂਜੀ।
ਦੋਵਾਂ ਨੌਂ ਸੱਸ ਨੇ ਐ ਪੁੱਛਿਆ ਵੀ ਕੀ ਬਣਾਇਆ ਤੇ ਕੀ ਕੀਤਾ ਤੇ ਕੀ ਲਿਆਂਦਾ।
ਅੱਛਾ।
ਖਿਜੀ ਤੇ ਮੈਂ ਉੱਥੇ ਦੀ, ਫਿਰ ਮੈਂ ਗੋਪੀ ਦੁਆਲੇ ਹੀ ਹੋ ਗਈ। ਮੈਂ ਕਿਹਾ ਵੀ ਕੀ ਗੱਲ, ਮੈਂ ਗੰਢਾਂ ਖੋਲ ਖੋਲ ਕੇ ਉੱਥੋਂ ਧੂ ਧੂ ਕੱਢ ਲਿਆਉਂਦੀ।
ਹਾਂ।
ਮੈਂ ਕਿਹਾ ਮੇਰੇ ਤਾਂ ਉੱਥੇ ਆਂਦੀਆਂ ਵੀ ਸੀਨੇ ਦੇ ਦਾਂਗੇ ਤੇ ਮੇਚਾ ਘਲਾ ਦੇ।
ਅੱਛਾ, ਤੁਸੀਂ ਝੂਠ ਬੋਲਤਾ ਘਰ ਆ ਕੇ?
ਆਇਆ ਇੱਕ ਝੂਠ ਬੋਲਿਆ। ਕਿੰਨੇ ਕਿੰਨੇ ਵਾਲੇ ਗੋਪੀ ਆਂਦੀ ਬਣਾਏ? ਮੈਂ ਕਿਹਾ ਇੱਕ ਤੇ 3000 ਦਾ ਬਣਾਇਆ ਤੇ ਇੱਕ ਮੈਂ ਕਿਹਾ 5000 ਤੋਂ ਥੋੜੀ ਘੱਟ ਵਾ।
ਅੱਛਾ।
ਤੇ ਭਾਜੀ ਦਾ ਬਣਾਇਆ, ਮੈਂ ਕਿਹਾ ਭਾਜੀ ਨੇ ਇੱਕੋ ਹੀ ਬਣਾਇਆ ਸਫਾਰੀ ਸੂਟ ਮੋਟਾ ਤੇ ਮੈਂ ਕਿਹਾ ਵਧੀਆ ਸੀ ਤੇ ਉਹ ਮੈਂ ਕਿਹਾ ਦੂਜਾ ਆਂਦੀਆਂ ਸੀ ਲੱਲਾ ਤੇ ਉਹਨੇ ਨਹੀਂ ਲਿਆ। ਹਾਂ, ਮੈਂ ਤੇ ਇੰਨੀ ਚਲਾਕੀ ਕਰਕੇ ਤੇ ਆਹ ਕੁਛ ਕੀਤੀ ਗੱਲ ਇੱਥੇ। ਤੇ ਮੈਂ ਕਿਹਾ ਪਿੰਦਰ ਨੂੰ ਪੁੱਛਾਂ ਵੀ ਤੇਰੇ ਵੀ ਘਰਦਿਆਂ ਨੇ ਤੈਨੂੰ ਪੁੱਛਿਆ ਸੀਗਾ ਵੀ ਕੀ ਲਿਆਂਦਾ ਤੇ ਕੀ ਕੀਤਾ?
ਭੈਣ ਜੀ ਪੁੱਛਦੇ ਤੇ ਫਿਰ ਆਇਆਂ ਨੂੰ ਸਾਰੇ ਹੀ ਹੁੰਦੇ ਆ। ਤੇ ਪਰ ਮੈਂ ਨੀ ਕੋਈ ਝੂਠ ਝਾਟ ਬੋਲਿਆ, ਮੈਂ ਸਿੱਧਾ ਹੀ ਕਹਿ ਦਿੱਤਾ, ਮੈਂ ਕਿਹਾ ਹੈ ਨੀ ਉਹਨਾਂ ਨੇ ਕੁਛ ਵੀ ਸਾਨੂੰ ਲੈ ਕੇ ਦਿੱਤਾ। ਪਰ ਕਹਿੰਦੇ ਜ਼ਰੂਰ ਸੀ, ਮੈਂ ਕਿਹਾ ਅਸੀਂ ਨੀ ਲਿਆ ਕੁਛ ਵੀ ਦੋਨਾਂ ਭੈਣਾਂ ਨੇ।
ਆ ਤੇ ਕਹਿੰਦੇ ਵੀ ਉੱਤੋਂ ਉੱਤੋਂ ਹੀ ਕਹਿੰਦੇ, ਕਿਹੜਾ ਦਿਲੋਂ ਹੀ।
ਫਿਰ ਹੁਣ ਘਰਦਿਆਂ ਨੂੰ ਥੋੜੀ ਇਹ ਆ ਕੇ ਕਹਿਣਾ ਸੀ।
ਪਰ ਇੱਕ ਗੱਲ ਵਾ, ਤੇਰਾ ਤੇ ਫਿਰ ਭੈਣਾ ਘਰ ਦੇ ਵੀ ਚੰਗੇ ਆ, ਜਿੱਥੇ ਤੇਰਾ ਸਰ ਜਾਂਦਾ।
ਤੇ ਫਿਰ ਹੁਣ ਭੈਣ ਜੀ ਦੇਖੋ, ਝੂਠ ਤਾਂ ਤਾਂ ਬੋਲੀਏ ਨਾ ਵੀ ਜੇ ਇਹ ਬੜੇ ਚੰਗੇ ਹੋਣ ਅੱਗੋਂ। ਤੇ ਜਦੋਂ ਆਪਾਂ ਨੂੰ ਗਈਆਂ ਨੂੰ ਉਹਨਾਂ ਨੇ ਕੁਛ ਦੇਣਾ ਲੈਣਾ ਤਾਂ ਹੁੰਦਾ ਨਹੀਂ ਆ, ਖਾਲੀ ਹੱਥ ਤੇ ਮੋੜ ਆਈਦਾ ਵਾ, ਤੇ ਫਿਰ ਇਹਨਾਂ ਦੀ ਟੌਰ ਬਣਾ ਕੇ ਆਪਾਂ ਲੈਣਾ ਵੀ ਕੀ ਆ।
ਪਰ ਮੈਂ ਤੇ ਬੜੀ ਬਣਾਈ ਆ ਤੇ ਹੁਣ ਮੈਂ ਪਛਤਾਉਣ ਡਈ ਵੀ ਜੇ ਕੱਲ ਨੂੰ ਇਹਨਾਂ ਨੇ ਆਖਿਆ ਵੀ ਲੀੜੇ, ਮੈਨੂੰ ਓਦਾਂ ਰੁਕੀ ਰੁਕੀ ਗੋਪੀ ਕਹਿੰਦੀ ਦੀਦੀ ਤੂੰ ਇੱਥੋਂ ਸਵਾਉਣੀ ਆ, ਤੇਰੇ ਤੇ ਇੱਥੋਂ ਵਧੀਆ ਸੀਪਦੇ ਆ।
ਹਾਂ।
ਤੇ ਮੈਂ ਮੁੜ ਕੇ ਫੇਰ ਝੂਠ ਬੋਲਤਾ, ਮੈਂ ਕਿਹਾ ਚੱਲ ਕੋਈ ਨਹੀਂ ਮੈਂ ਉੱਥੋਂ ਲੈ ਆਉਂਗੀ ਤੇ ਇੱਥੇ ਸੀਨੇ ਦੇ ਦਾਂਗੇ ਤੇ ਆਪੇ ਸਵਾਈ ਦੇ ਦੇਣਗੇ।
ਤੇ ਜੇ ਹੁਣ ਮੈਨੂੰ ਉਹਨੇ ਫੇਰ ਪੁੱਛ ਲਿਆ ਵੀ ਤੂੰ ਲਿਆਂਦੇ ਨਹੀਂ ਸੀਨੇ, ਕਦੋਂ ਦੇਣੇ, ਤੇ ਦੱਸ ਮੈਂ ਕੀ ਜਵਾਬ ਦਊਂਗੀ ਇਹਨੂੰ ਗੋਪੀ ਨੂੰ?
ਤੇ ਭੈਣ ਜੀ, ਮੇਰੀ ਗੱਲ ਸੁਣੋ, ਉੱਪਰੋਂ ਤੁਸੀਂ ਕਹਿ ਦਿੱਤਾ ਵੀ ਇੰਨੇ ਇੰਨੇ ਮਹਿੰਗੇ ਸੂਟ ਦੱਸ ਦਿੱਤੇ ਆ, ਤੇ ਹੁਣ ਕਿੱਥੋਂ ਲੈਣੇ ਜੇ?
ਇਹੋ ਤੇ ਗੱਲ ਸੋਚਣ ਡਈ ਆ, ਇੰਨੀ ਟੈਨਸ਼ਨ ਲੱਗੀ, ਸਵੇਰ ਦਾ ਕੋਈ ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ।
ਤੁਸੀਂ ਚੁੱਪ ਹੀ ਕੀਤੇ ਰਹਿਣਾ ਸੀ, ਨਹੀਂ ਸੀ ਝੂਠ ਬੋਲਣਾ।
ਪਰ ਮੇਰੀ ਗੱਲ ਸੁਣ, ਹੁਣ ਮੈਂ ਕਿਹਾ ਚਲੋ ਜੇ ਨਹੀਂ ਉਹਨਾਂ ਦਿੱਤਾ ਕੁਛ ਤੇ ਖਸਮਾਂ ਨੂੰ ਖਾਣ, ਉਹ ਤੇ ਕੋਈ ਨਹੀਂ ਆ, ਪਰ ਆਪਾਂ ਤੇ ਸੌ ਜੂੜੀ ਦੇ ਵਿੱਚ ਚੰਗੇ ਬਣਨਾ ਚਾਹੀਦਾ ਨਾ, ਭੂਆ ਵਾ ਅਕਸਰ ਨੂੰ ਅਸੀਂ ਵੀ। ਤੇ ਹੁਣ ਮੈਂ ਕਿਹਾ ਸੋਨਾ ਸਾਨਾ ਕੀ ਪਾਉਣਾ ਵਾ?
ਭੈਣ ਜੀ, ਮੈਂ ਤਾਂ ਨਹੀਂ ਜੇ ਕੁਛ ਵੀ ਪਾਉਣਾ। ਅਗਲਿਆਂ ਨੇ ਤਾਂ ਸਾਨੂੰ ਛਾਪਿਆਂ ਉੱਤੋਂ ਦੀ ਧੋਇਆ ਹਨਾ, ਵੀ ਨਾਲੇ ਤੇ ਉੱਥੇ ਲਿਜਾ ਕੇ ਦੁਕਾਨ ਤੇ ਬਿਠਾ ਲਿਆ ਤੇ ਨਾਲੇ ਸਾਡਾ ਜਲੂਸ ਕੱਢ ਦਿੱਤਾ, ਸਾਨੂੰ ਲੈ ਕੇ ਕੱਖ ਨਹੀਂ ਦਿੱਤਾ। ਤੇ ਹੁਣ ਤੁਸੀਂ ਸੋਨੇ ਦੀਆਂ ਗੱਲਾਂ ਕਰਨ ਡਏ, ਸੋਨਾ ਕਿਤੇ ਸਸਤਾ ਬਣਦਾ ਆ?
ਬਣਦਾ ਤਾਂ ਨੀ ਗਾ ਕਵਲ, ਪਰ ਮੈਂ ਨਹੀਂ, ਜਦੋਂ ਛੁਹਾਰੇ ਤੇ ਉੱਥੇ ਲੋਕੀ ਭੈਣ ਭਰਾ ਹੋਰ ਉਹਦੇ ਰਿਸ਼ਤੇਦਾਰ ਪਾਉਣਗੇ ਤੇ ਅਸੀਂ ਵਿੱਚ ਏਦਾਂ ਬੁਰਪਟਾ ਵਾਂਗੂ ਪਵਾਂਗੇ ਤੇ ਚੰਗੇ ਲੱਗੀਦਾ ਵਾ? ਮੇਰਾ ਤੇ ਇਰਾਦਾ
ਕੋਈ ਗੱਲ ਨਹੀਂ, ਲੋਕਾਂ ਨੂੰ ਵੀ ਪਤਾ ਹੀ। ਭੈਣ ਜੀ, ਮੇਰੀ ਗੱਲ ਸੁਣੋ, ਲੋਕਾਂ ਨੂੰ ਸਭ ਪਤਾ ਹੁੰਦਾ ਆ ਵੀ ਕਿੰਨਾ ਕੁ ਨਨਾਣਾਂ ਨਾਲ ਵਰਤਣ ਡਈ ਉਹ ਵੀ।
ਮੈਂ ਕਿਹਾ ਚੱਲ ਛਾਪ ਹੀ ਪਾ ਦਿੰਨੀ, ਫਿਰ ਮੇਰਾ ਤੇ ਇਰਾਦਾ ਛਾਪ ਪਾ ਦੂੰਗੀ।
ਵੇਖ ਲਓ, ਤੁਸੀਂ ਪਾਉਣੀ ਆ ਤੇ ਪਾ ਲਓ, ਮੈਂ ਤਾਂ ਨਹੀਂ ਜੇ ਪਾਉਣੀ। ਮੇਰੇ ਤੇ ਜੋ ਘਰ ਦੇ ਕਹਿਣਗੇ ਨਾ, ਮੈਂ ਤਾਂ ਓਨਾ ਕੁ ਹੀ ਦੇਣਾ ਆ। ਐਵੇਂ ਘਰਦਿਆਂ ਤੋਂ ਬਾਹਰੇ ਹੋ ਕੇ ਦੇਵਾਂਗੇ ਤੇ ਫੇਰ ਇਧਰੋਂ ਵੀ ਗੱਲਾਂ ਸੁਣਾਂਗੀਆਂ ਹਨਾ। ਉਹ ਤੇ ਅੱਗੇ ਨਹੀਂ ਪੁੱਛਦੇ ਆਪਾਂ ਨੂੰ ਤੇ ਫੇਰ ਕਿੱਥੇ ਜਾ ਕੇ ਆਪਣਾ ਦੁੱਖ ਸੁੱਖ ਕਰਿਆ ਕਰਾਂਗੀਆਂ।
ਉਹ ਤੇ
ਹੁਣ ਇਹ ਹੈਗਾ ਵਾ ਵੀ ਮੈਂ ਘਰ ਆ ਕੇ ਸੱਚ ਬੋਲ ਦਿੰਨੀ ਆ ਨਾ, ਤੇ ਮੇਰੇ ਘਰ ਦੇ ਭਰੋਸਾ ਵੀ ਬੜਾ ਕਰਦੇ ਆ ਮੇਰੇ ਤੇ। ਜਦੋਂ ਮੈਂ ਕਵਾਂ, ਜਿੱਥੇ ਕਵਾਂ, ਮੈਨੂੰ ਤੋਰ ਵੀ ਦਿੰਦੇ ਆ।
ਉਹ ਇੱਥੇ ਤਾਂ ਕੋਈ ਟੈਨਸ਼ਨ ਨਹੀਂ ਤੋਰਨ ਵਾਲੀ, ਇੱਥੇ ਤੇ ਮੇਰੀ ਆਪਣੀ ਬੜੀ ਚੱਲਦੀ। ਮੈਂ ਜਿੱਥੇ ਜੀ ਕੀਤਾ ਚੱਲ ਜਾਂਦੀ। ਮੈਂ ਤੇ ਉਹਨੂੰ ਜਾਣ ਨਹੀਂ ਦਿੱਤਾ ਗੋਪੀ ਨੂੰ, ਪਿੰਡ ਹੀ ਨਹੀਂ ਜਾਣ ਦਿੱਤਾ। ਮੈਂ ਕਿਹਾ ਮੈਨੂੰ ਕੀ ਪਤਾ ਕਿਹੜੇ ਵੇਲੇ ਸੁਨੇਹਾ ਆਉਣਾ ਤੇ ਮੈਨੂੰ ਜਾਣਾ ਪੈਣਾ ਵਿਆਹ ਦਾ ਕਰਕੇ, ਇੱਥੇ ਨਹੀਂ ਮੈਨੂੰ ਕੋਈ ਟੈਨਸ਼ਨ। ਤੇ ਨਾਲੇ ਮੇਰੀ ਗੱਲ ਸੁਣ, ਮੇਰਾ ਤਾਂ ਇਰਾਦਾ ਛਾਪ ਪਾਉਂਗੀ, ਤੇ ਜੇ ਵਿਆਹ ਤੋਂ ਬਾਅਦਾਂ ਕੋਈ ਭਾਜੀਆਂ ਜਾਂ ਕੋਈ ਲੀੜਾ ਕੱਪੜਾ ਜਾਂ ਕੋਈ ਸਾਨੂੰ ਫੇਰ ਭੂਆ ਨੂੰ ਗਾੜੀ ਸੋਨੇ ਦੀ ਚੀਜ਼ ਨਾ ਪਾਈ, ਤੇ ਫੇਰ ਮੈਂ ਤੇ ਪੈਲੀ ਦੀ ਗੱਲ ਕਰਨੀ ਆ, ਵੇਖ ਲਈਂ ਕਵਲ ਤੂੰ।
ਹਾਏ ਭੈਣ ਜੀ, ਇਹ ਕੀ ਗੱਲ ਕਰਨ ਡਏ ਜੇ?
ਤੇ ਹੁੰਦਾ ਨਹੀਂ ਗੁੱਸਾ ਪਿਆ ਤੈਨੂੰ? ਨਹੀਂ ਕਵਲ ਪਤਾ ਲੱਗਦਾ ਕਿਸੇ ਗੱਲ ਦਾ ਵੀ ਅਸੀਂ ਸ਼ਦਾਈ ਆ ਗਾੜੀ? ਘਰੋਂ ਘਰ ਗਵਾਉਣਾ ਤੇ ਬਾਹਰੋਂ ਭੜੂਆ ਖਵਾਉਣਾ, ਉਹ ਗੱਲ ਵਾ ਸਾਡੀ ਤੇ ਫਿਰ।
ਚਲੋ ਉਹ ਤੇ ਹੈਗੀ ਆ, ਪਰ ਹੁਣ ਇਹ ਆ ਨਾ ਵੀ ਆਪਾਂ ਚੰਗੀਆਂ ਥੋੜੀ ਲੱਗਦੀਆਂ ਇਹ ਕੰਮ ਕਰਦੀਆਂ ਵੀ। ਕੋਈ ਗੱਲ ਨਹੀਂ ਭੈਣ ਜੀ, ਆਪਾਂ ਨੂੰ ਮਹਾਰਾਜ ਨੇ ਆਪਣੇ ਆਪਣੇ ਘਰ ਬਥੇਰਾ ਦਿੱਤਾ ਆ।
ਦਿੱਤਾ ਤੇ ਹੈਗਾ, ਪਰ ਜਦੋਂ ਅਗਲਾ ਵੀ ਕੱਖ ਨਾ ਜਾਣੇ ਤੇ ਫਿਰ ਕੁਛ ਨਾ ਕੁਛ ਕਰਨਾ ਹੀ ਪੈਣਾ, ਜਾਂ ਤੇ ਡਰਾਵਾ ਹੀ ਦਊਂਗੀ, ਕੁਛ ਨਾ ਕੁਛ ਤੇ ਕਰੂੰਗੀ ਨਾ ਫਿਰ ਮੈਂ ਓਦਾਂ। ਪਤਾ ਤੇ ਹੈਗਾ ਉਹਨਾਂ ਨੂੰ ਮੇਰਾ ਓਦਾਂ।
ਡਰਾਵੇ ਦੀ ਗੱਲ ਤਾਂ ਚਲੋ ਠੀਕ ਆ, ਪਰ ਇਹ ਆ ਕਿ ਫਿਰ ਰਿਸ਼ਤੇ ਵਿਗੜਦੇ ਵਿਗੜ ਜਾਂਦੇ ਆ। ਹੁਣ ਕੱਲ ਦਾ ਮੈਨੂੰ ਵੀ ਗੁੱਸਾ ਤੇ ਬਥੇਰਾ ਸੀ, ਫਿਰ ਵੀ ਮੈਂ ਰਾਤ ਰਹਿ ਪਈ ਉੱਥੇ ਵੀ ਚੱਲ ਕੋਈ ਗੱਲ ਨਹੀਂ, ਅਗਲਿਆਂ ਨੇ ਘਰੇ ਸਾਥ ਰੱਖਿਆ ਨਾ, ਤੇ ਕਹਿਣਗੀਆਂ ਕਿ ਸੜ ਗਈਆਂ ਆ ਜਾਂ ਕਿੱਦਾਂ ਵੀ। ਹੁਣ ਸਾਨੂੰ ਵੀ ਪਤਾ ਵਾ ਭਰਜਾਈ ਨੇ ਸਾਨੂੰ ਕਿੰਨਾ ਕੁ ਪੁੱਛਿਆ ਗਿੱਛਿਆ ਸੀਗਾ ਨਾ।
ਉਹ ਤੇ ਹੁਣ ਤੂੰ ਵੀ ਆ ਗਈ ਆ ਘਰ, ਕੀ ਪਤਾ ਮਗਰੋਂ ਕਿੰਨੀ ਕੁ ਚੜਗਿੱਲੀ ਮਾਰਦੀਆਂ ਨੇ ਕਿ ਵੇਖਿਆ ਭਰਜਾਈਆਂ ਕਿ ਨਹੀਂ ਓਦਾਂ ਹੀ।
ਆਹੋ, ਮੇਰੀ ਤਾਂ ਆਪਣੀ ਭਤੀਜੀ ਤੇ ਆਉਣ ਡਈ, ਕਿਤੇ ਕਿੰਨਾ ਖੁਸ਼ ਸੀਗੀ ਤੇ ਉਹਨੇ ਇੱਕ ਵਾਰੀ ਨਹੀਂ ਕਿਹਾ ਕਿ ਭੂਆ ਤੁਸੀਂ ਵੀ ਲਓ, ਕਿ ਤੁਸੀਂ ਕਿਉਂ ਨਹੀਂ ਲੈਣਾ।
ਲੈਣੇ, ਆਹੋ।
ਭਤੀਜੀ ਦਾ ਤੇ ਆਪਣਾ ਹੀ ਬਥੇਰਾ ਮੂੰਹ ਪਾਟਾ ਸੀ ਉਹਦਾ, ਵੰਨ ਸਵੰਨੇ ਲਈ ਜਾਂਦੀ ਸੂਟ।
ਵੀ ਆਪਣੀ ਕੁੜੀ ਨੂੰ ਤਾਂ ਇੰਨੇ ਕੱਪੜੇ ਬਣਾ ਕੇ ਦਿੱਤੇ, ਅਸੀਂ ਵੀ ਤਾਂ ਉਸੇ ਘਰ ਦੀਆਂ ਧੀਆਂ।
ਤਾਂਹੀਓ ਤੇ ਫਿਰ ਮੈਂ ਕਹਿੰਦੀ ਨਾ ਵੀ ਅਸੀਂ ਪੈਲੀ ਦੀ ਗੱਲ ਕਰਨੀ ਆ ਫਿਰ। ਹਾਂ, ਚੱਲ ਠੀਕ ਆ ਫਿਰ, ਉਹ ਗੋਪੀ ਆਉਣ ਡਈ ਆ।
ਚਲੋ ਠੀਕ ਜੀ।
ਚੰਗਾ।
ਹਾਂਜੀ।
ਚੱਲ ਸੂਟ ਦਿੰਨੇ ਸੀਣੇ ਹੁਣ ਫੇਰ ਕਹਿ ਕੇ।
ਦੀਦੀ, ਕਿਹਦਾ ਫੋਨ ਆਉਣ ਡਿਆ ਸੀ? ਮੈਂ ਵੇਖਣ ਡਈ ਸੀ ਉੱਥੋਂ ਰਸੋਈ ਚੋਂ। ਤੁਸੀਂ ਬੜਾ ਚਿਰ ਲੱਗੇ ਰਹੇ ਗੱਲੀਂ।
ਫੋਨ ਨਾ ਪਹਿਲਾਂ ਆਉਣ ਡਿਆ ਸੀ ਕਵਲ ਦਾ, ਚੁੱਕਿਆ ਨਹੀਂ ਗਿਆ।
ਅੱਛਾ।
ਤੇ ਮੁੜ ਕੇ ਫਿਰ ਮੈਂ ਆਪ ਹੀ ਲਾਇਆ, ਮੈਂ ਕਿਹਾ ਪੁੱਛਾਂ ਪਤਾ ਨਹੀਂ ਕੀ ਆਖਣ ਡਈ ਆ। ਆਂਦੀ ਮੈਂ ਰਾਤ ਰਹਿ ਪਈ ਹਾਂ। ਮੈਂ ਕਿਹਾ ਮੈਨੂੰ ਤਾਂ ਪਤਾ ਹਨੇਰਾ ਹੋ ਗਿਆ, ਰਹਿਣਾ ਹੀ ਪੈਣਾ ਵਾ।
ਆਹੋ, ਤੇ ਤੁਸੀਂ ਵੀ ਸਗੋਂ ਰਹਿ ਲੈਂਦੇ ਤੇ ਭੈਣਾਂ ਭੈਣਾਂ ਵਾਧੂ ਗੱਲਾਂ ਕਰ ਲੈਣੀਆਂ ਸੀ ਨਾ।
ਮੈਂ ਕਿਹਾ ਚੱਲ ਅੱਛਾ ਕੋਈ ਗੱਲ ਨਹੀਂ। ਫਿਰ ਮੈਂ ਤੇ ਆ ਗਈ ਤੇ ਇਹੋ ਸੂਟ ਸੀਣ ਦੀ ਪੁੱਛਣ ਡਈ ਸੀ ਗੱਲ, ਕਿੱਥੋਂ ਸਵਾਉਣੇ। ਮੈਂ ਕਿਹਾ ਗੋਪੀ ਤੇ ਅੱਗੇ ਕਹਿਣ ਡੇ ਵੀ ਦੀਦੀ ਤੂੰ ਇੱਥੋਂ ਸਵਾ ਹਾਂ ਆਪਣੇ ਕੱਪੜੇ, ਤੇ ਮੈਂ ਸਗੋਂ ਆਖਣ ਡਈ ਵੀ ਚੱਲ ਉਹ ਆਂਦੇ ਸਵਾਈ ਦੇ ਦਾਂਗੇ। ਆਂਦੀ ਨਹੀਂ, ਮੈਂ ਤੇ ਆਪ ਲੈਸਾਂ ਲੂਸਾਂ ਲਿਆ ਕੇ ਤੇ ਆਪਣੀ ਮਰਜ਼ੀ ਦੇ ਸਵਾਉਣੇ ਆ। ਤੇ ਮੈਂ ਕਿਹਾ ਸਾਡੇ ਹੁਣ ਬੁੱਢਿਆਂ ਦੀਆਂ ਲੈਸਾਂ ਦੀ ਕਿਹੜੀ ਗੱਲ, ਅਸੀਂ ਤਾਂ ਹੁਣ ਇਦਾਂ ਦੇ ਚੱਲ ਸੀ ਲਾਂਗੇ। ਇਹ ਰੰਗ ਤੇ ਰੂਪ ਸੋਹਣੇ ਆ, ਉਦਾਂ ਬਥੇਰੇ ਚਮਕਦੇ ਤੇ ਨਾ ਵੀ ਲੈਸਾਂ ਲਾਈਆਂ ਤੇ ਗੁਰਪ੍ਰੀਤ ਤਾਂ ਕੀ ਆ।
ਆਹੋ, ਵਧੀਆ ਸੂਟਾਂ ਨੂੰ ਤਾਂ ਲੈਸਾਂ ਲਾਉਣ ਦੀ ਇੰਨੀ ਲੋੜ ਨਹੀਂ।
ਲੋੜ ਨਹੀਂ ਹੁੰਦੀ ਹੈ ਨਾ, ਉਦਾਂ ਹੀ ਬੜੇ ਭਾਰੇ ਹੁੰਦੇ ਆ।
ਹਾਂ, ਉਦਾਂ ਪਲੇਨ ਲਓ ਨਾ ਤੇ ਫੇਰ ਲੈਸਾਂ ਲੂਸਾਂ ਲਾਉਣ ਦੀ ਲੋੜ ਪੈਂਦੀ ਹੈ ਤੇ ਫੇਰ ਤੁਸੀਂ ਮਹਿੰਗੇ ਬੜੇ ਲੈ ਵਾ।
ਆਂਦੀ ਮੇਰੇ ਘਰ ਦੇ ਕਹਿੰਦੇ ਵੀ ਤੁਸੀਂ ਇੰਨੇ ਮਹਿੰਗੇ ਸੂਟ ਲਏ ਆ, ਕਿਉਂ ਲਏ ਆ? ਤੇ ਮੈਂ ਕਿਹਾ ਵੀ ਚੱਲ ਅੱਛਾ ਕੋਈ ਨਹੀਂ, ਲੈ ਤੇ ਆ। ਆਂਦੀ ਹੁਣ ਕਹਿੰਦੇ ਜਦੋਂ ਸੂਟ ਇੰਨੇ ਇੰਨੇ ਮਹਿੰਗੇ ਲਏ ਆ ਨਾ, ਹੁਣ ਸੋਨਾ ਸਾਨਾ ਵੀ ਬਣਾਉਣ ਦੀ ਤਿਆਰੀ ਕਰੋ।
ਅੱਛਾ, ਫੇਰ ਸੋਨਾ ਪਾਉਣਾ ਹੁਣ?
ਕਹਿੰਦੇ ਵੀ ਜਦੋਂ ਤੁਸੀਂ ਇੰਨੇ ਮਹਿੰਗੇ ਕੱਪੜੇ ਲਏ ਆ ਤੇ ਤੁਸੀਂ ਵੀ ਹੁਣ ਸੋਨਾ ਪਾਓ। ਆਂਦੀ ਮੇਰੇ ਘਰ ਦੇ ਇਹ ਗੱਲ ਕਹਿੰਦੇ ਆ। ਤੇ ਮੈਂ ਕਿਹਾ ਵੀ ਚੱਲ ਠੀਕ ਆ, ਤੇਰੇ ਘਰ ਦੇ ਕਹਿੰਦੇ। ਤੇ ਮੈਨੂੰ ਕਹਿੰਦੀ ਤੂੰ ਕਿੱਦਾਂ ਕਰਨੀ ਭੈਣ ਜੀ, ਤੂੰ ਸੋਨਾ ਪਾਉਣਾ ਵਾ, ਛਾਪ ਪਾਉਣੀ ਤੂੰ? ਤੇ ਮੈਂ ਕਿਹਾ ਭੈਣਾ ਮੈਂ ਤੇ ਨਹੀਂ ਛਾਪ ਪਾਉਣੀ ਹਜੇ ਕੋਈ, ਨਾ ਮੈਨੂੰ ਆਪਣੇ ਘਰ ਦੇ ਜੇ ਮਸਲੇ ਦਾ ਪਤਾ ਹੀ ਆ, ਜੋ ਮੇਰੇ ਘਰ ਦੇ ਕਹਿਣਗੇ ਨਾ ਮੈਂ ਤੇ ਉਹ ਕਰਨਾ ਵਾ। ਤੇ ਕਹਿੰਦੀ ਵੀ ਸਾਡੇ ਘਰ ਦੇ ਤੇ ਉਦੋਂ ਹੀ ਸੂਟ ਵੇਖ ਕੇ ਡੈ ਪਏ ਸੀ ਕਹਿਣ, ਇੰਨਾ ਖਰਚਾ ਉਹਨਾਂ ਦਾ ਕਰਾਤਾ ਵਾ, ਤੁਸੀਂ ਵੀ ਹੁਣ ਪਾਓ ਸੋਨਾ।
ਪਰ ਦੀਦੀ, ਸੋਨਾ ਤੇ ਮਹਿੰਗਾ ਹੀ ਬੜਾ ਵਾ ਤੇ। ਮੈਨੂੰ ਲੱਗਦਾ 1,40,000 ਤੋਂ ਉੱਪਰ ਹੋ ਗਿਆ ਵਾ।
ਗੋਪੀ ਵੇਖ ਲੈ ਗੱਲ ਕਿਹੜੀ ਚੱਲਣ ਡਈ ਆ, ਮੈਂ ਕਿਹੜਾ ਗਾੜੀ ਬਣਾ ਲਿਆਈ ਆ ਜਾਂ ਮੈਂ ਪਾ ਦਿੱਤਾ ਵਾ, ਤੇਰੀ ਤੇ ਹਾਏ ਨਿਕਲ ਗਈ, ਹਾਏ ਇੰਨਾ ਮਹਿੰਗਾ। ਮੈਂ ਤਾਂ ਉਹਨੂੰ ਵੀ ਇਹ ਗੱਲ ਕਹੀ ਵੀ ਮੈਨੂੰ ਆਪਣੇ ਘਰਦਿਆਂ ਦਾ ਸਾਰੇ ਜੀ ਜੀ ਕੋਲੋਂ ਪੁੱਛਣਾ ਪੈਣਾ ਵਾ, ਜੇ ਕਹਿਣਗੇ ਤੇ ਫੇਰ ਹੀ ਮੈਂ ਕੁਛ ਬਣਾਉਣਾ ਵਾ। ਤੇ ਤੇਰੇ ਨਾਲ ਤਾਂ ਹਜੇ ਕੋਈ ਗੱਲ ਹੀ ਹੈ ਨਹੀਂ ਗਈ ਐਡੀ, ਹਜੇ ਤੇ ਮਾਤਾ ਬੈਠੀ ਹੈ, ਜੇ ਗੁਰਸਾਹਿਬ ਸੋ ਬੈਠੇ ਆ ਗੱਲ ਕਰਨ ਵਾਲੇ, ਉਹ ਬਣਾ ਕੇ ਦੇਣਗੇ ਤੇ ਮੈਂ ਲੈ ਜਾਊਂਗੀ, ਨਹੀਂ ਤੇ ਤੈਨੂੰ ਕੀ ਮੁਸ਼ਕਲ ਵਾ ਇਸ ਗੱਲ 'ਚ?
ਨਹੀਂ ਦੀਦੀ, ਮੈਂ ਤੇ ਵੈਸੇ ਸਹਿ ਸੁਭਾਅ ਗੱਲ ਕੀਤੀ ਵੀ ਸੋਨਾ ਮਹਿੰਗਾ ਵਾ, ਬਣਾਉਣਾ ਵਾ ਤੇ ਤੁਸੀਂ ਆਪੇ ਮੰਮੀ ਹੋਣਾਂ ਨੇ ਬਣਾ ਕੇ ਦੇਣਾ ਜਾਂ ਭਾਜੀ ਨੇ ਬਣਾ ਕੇ ਦੇਣਾ, ਮੈਂ ਥੋੜੀ ਬਣਾ ਕੇ ਦੇਣਾ।
ਯਾਰ ਗੱਲ ਕਰ ਦਿੱਤੀ ਯਾਰ, ਪਰ ਮੈਨੂੰ ਤਾਂ ਤੂੰ ਸਾੜ ਦਿੱਤਾ ਨਾ। ਮੇਰੇ ਭਤੀਜੇ ਦਾ ਸੌ ਸੁੱਖਣਾ ਦਾ ਵਿਆਹ ਵਾ ਤੇ ਤੂੰ ਵਿੱਚ ਸੋਨਾ ਮਹਿੰਗਾ ਦੱਸਦੀ ਆ, ਜਿੱਥੇ ਪਾਉਣਾ ਪਊਗਾ ਪਾਉਣਾ ਹੀ ਆ। ਹੁਣ ਤੇਰੇ ਕੱਲ ਨੂੰ ਭਤੀਜੇ ਜੇ ਨਿੱਕੇ ਆ, ਵੱਡੇ ਹੋਣਗੇ, ਜਦੋਂ ਤੂੰ ਪਾਏਂਗੀ ਸੋਨਾ ਉਦੋਂ ਹੋਰ ਮਹਿੰਗਾ ਹੋ ਜਾਣਾ।
ਉਹ ਤਾਂ ਦੀਦੀ ਗੱਲ ਹੈਗੀ, ਉਦੋਂ ਤਾਂ ਬਹੁਤ ਮਹਿੰਗਾ ਹੋ ਜਾਣਾ।
ਹਾਂ, ਫਿਰ ਐਦਾਂ ਨਹੀਂ ਨਾ ਕਰੀਦੀ ਹੁੰਦੀ ਗੱਲ, ਜੇ ਕੁਛ ਪਾਵਾਂਗੇ ਤੇ ਗਾੜੀ ਦੂਣਾ ਕਰ ਕਰ ਦੇਣਾ ਅਗਲਿਆਂ ਨੇ, ਐਵੇਂ ਨਹੀਂ ਅਗਲਿਆਂ ਨੇ ਤੋਰ ਦੇਣਾ। ਜਿੰਨਾ ਚੀਜ਼ ਲੈਣੀ ਉਹਨਾਂ ਨੂੰ ਪਤਾ ਹੁੰਦਾ ਵੀ ਸਾਨੂੰ ਆਹ ਪਾ ਕੇ ਤੇ ਅਸੀਂ ਸਾਡੀਆਂ ਧੀਆਂ ਧਿਆਣੀਆਂ ਜਿਹੜਾ ਗਹਿਣੇ ਦੇ ਮੁੱਲ ਦਾ ਸਾਨੂੰ ਲੀੜਾ ਕੱਪੜਾ ਦੇ ਸਕਦੇ ਆ, ਤੇ ਕੀ ਗੱਲ ਉਹ ਸਾਨੂੰ ਵਿਆਹ ਤੋਂ ਉਦਾਂ ਹੀ ਘਲਾ ਦੇਣਗੇ ਜੇ ਅਸੀਂ ਕਿਤੇ ਛਾਪ ਪਾ ਵੀ ਆਵਾਂਗੇ ਤੇ?
ਆਹੋ, ਉਹ ਤਾਂ ਕੋਈ ਗੱਲ ਨਹੀਂ।
ਬਾਕੀ ਬਸ ਕੇ ਹੁਣ ਤੇਰਾ ਮੂੰਹ ਤੋਂ ਨਿਕਲ ਗਈ ਆ ਗੱਲ, ਹੁਣ ਪੈ ਗਈਆਂ ਛਾਪਾਂ ਜਿਹੜੀਆਂ ਪੈਣੀਆਂ।
ਖੈਰ ਦੀਦੀ, ਮੈਂ ਕਿਹੜਾ ਕਿਹਾ ਵੀ ਨਾ ਪਾਓ, ਮੈਂ ਤੇ ਵੈਸੇ ਉਦਾਂ ਹੀ ਦੱਸ ਕਿਹਾ ਵੀ ਸੋਨਾ ਮਹਿੰਗਾ ਹੋ ਗਿਆ ਤੇ ਤੁਹਾਨੂੰ ਵੀ ਪਤਾ ਵਾ ਮਹਿੰਗਾ ਵਾ।
ਤੇ ਸਾਨੂੰ ਤੇ ਪਤਾ ਮਹਿੰਗਾ ਵਾ, ਸਾਨੂੰ ਤਾਂ ਸਾਰਾ ਪਤਾ, ਤੇਰੇ ਦੱਸਣ ਨਾਲ ਕੋਈ ਜ਼ਿਆਦਾ ਗਲਤ ਨਹੀਂ ਹੋਣੀ ਓਦਾਂ। ਚਲਾਕੀਆਂ ਓਦਾਂ ਬਹੁਤ ਕਰਦੀ ਆ ਤੂੰ, ਇੰਨੀ ਚਲਾਕੀ ਮੈਂ ਨਹੀਂ ਵੀ ਨਾ ਹੀ ਕਰਿਆ ਕਰ, ਆਪਣੇ ਕੋਲ ਹੀ ਰੱਖਿਆ ਕਰ।
ਲੈ ਦੀਦੀ, ਮੈਂ ਤੇ ਉਦਾਂ ਹੀ ਤੁਹਾਡੇ ਨਾਲ ਸਲਾਹਾਂ ਕਰਨ ਡਈ ਸੀਗੀ।
ਸਲਾਹਾਂ ਸੂਟਾਂ ਤੱਕ ਹੀ ਨਾ, ਉੱਥੇ ਤੱਕ ਹੀ ਸੀਮਿਤ ਰਹਿਣਾ ਸੀ। ਤੂੰ ਤੇ ਫਿਰ ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਗੱਲ ਕਰਦੀ ਆ। ਅਜੇ ਸਾਡੇ ਘਰ 'ਚ ਕਿਸੇ ਜੀ ਨੂੰ ਨਹੀਂ ਪਤਾ ਵੀ ਕੀ ਤੇ ਕੀ ਨਹੀਂ। ਮੈਂ ਸਗੋਂ ਤੈਨੂੰ ਦੱਸਤਾ ਵੀ ਚੱਲ ਕਵਲ ਏਦਾਂ ਕਹਿੰਦੀ ਆ, ਤੂੰ ਤੇ ਹਾਏ ਹਾਏ ਕਰਦੀ ਰਹਿੰਦੀ 24 ਘੰਟੇ। ਲੈ ਵੀ ਜਾ, ਜਾ ਕੇ ਆਪਣਾ ਕੰਮ ਕਰ।
ਚੱਲ ਕੋਈ ਗੱਲ ਨਹੀਂ ਦੀਦੀ।
ਤੂੰ ਜਿਹੜੀ ਗੱਲ ਕਰਨ ਡਈ ਉਹ ਕਰ। ਤੂੰ ਸੋਨਾ ਨਾ ਦੇਣਾ, ਨਾ ਤੂੰ ਬਣਾਉਣਾ, ਨਾ ਤੂੰ ਗਾੜੀ ਜਾ ਕੇ ਪਾਉਣਾ। ਜੇ ਰਹਿਣਾ ਤਾਂ ਤੂੰ ਘਰੇ ਹੀ ਆ, ਤੂੰ ਕਿਹੜਾ ਵਿਆਹ ਜਾਣਾ ਵਾ ਗਾੜੀ ਉੱਥੇ। ਤੈਨੂੰ ਮੈਂ ਦੱਸਣ ਲੱਗੀ ਆ। ਉਦਾਂ ਇੱਕ ਗੱਲ ਹੈਗੀ ਆ, ਐਵੇਂ ਹੀ ਝੂਠ ਬੋਲਤਾ ਵੀ ਇੰਨੇ ਮਹਿੰਗੇ ਕੱਪੜੇ ਬਣਾਏ ਆ। ਇੱਕ ਝੂਠ ਬਦਲੇ 100-100 ਝੂਠ ਬੋਲਣਾ ਪੈਣ ਡਿਆ ਵਾ। ਇਹ ਵੀ ਏਡੀ ਮੀਸਣੀ ਆ ਨਾ, ਗੱਲ ਦੀ ਵਿੱਚੋਂ ਕੱਢ ਕੱਢ ਕੇ ਗੱਲ ਪਰੋ ਪਰੋ ਕੇ ਲਿਆਉਂਦੀ ਆ, ਪਰੋ ਪਰੋ ਕੇ ਲਿਆਉਂਦੀ ਆ। ਮੈਂ ਕਾਹਨੂੰ ਕਹਿ ਤਾ ਵੀ ਕਵਲ ਕਹਿੰਦੀ ਮੈਂ ਛਾਪ ਪਾਉਣੀ ਆ। ਸਿਆਪਾ ਖਾਨਾ ਇਹ ਘਰ ਲੈ ਵੀ ਲੜਾਈ ਨਹੀਂ ਮੁੱਕਣੀ, ਇੰਨੀਆਂ ਚਲਾਕੀਆਂ ਕਰਦੀ ਇਹ ਕਿਤੇ।
ਕਣਕਾਂ ਨੂੰ ਦੋਹਰੀ ਖਾਦ ਪਾ ਕੇ ਤੇ ਪਾਣੀ ਗਿਆ ਸੀ ਲਾ ਕੇ ਤੇ ਕਣਕਾਂ ਦਾ ਰੰਗ ਵਾਹਵਾ ਫੜ ਲਿਆ ਸੀ। ਉਹ ਲਾਗੇ ਗਵਾਂਢੀਆਂ ਦੇ ਪੀਲੀਆਂ ਪੀਲੀਆਂ ਜ਼ਿਆਦਾ, ਪਾਣੀ ਪੂਣੀ ਜ਼ਿਆਦਾ ਲੱਗ ਗਿਆ ਇਹਨਾਂ ਦਾ। ਆਪਣਾ ਤਾਂ ਠੀਕ ਹੈ, ਤੁਰ ਪਈਆਂ ਕਣਕਾਂ ਵਧੀਆ।
ਕੀ ਕਰਨ ਡਿਆ ਇੱਥੇ?
ਕੁਛ ਨਹੀਂ ਕਰਨਾ ਕੀ, ਕਣਕਾਂ ਹੀ ਵੇਖਣ ਡਿਆ ਮੈਂ ਕਿਹਾ ਰੰਗ ਵਾ ਫੜ ਗਈਆਂ, ਪਾਣੀ ਪੂਣੀ ਲੱਗ ਗਿਆ ਨਾ ਦੋਹਰੀ ਖਾਦ ਪਾ ਕੇ।
ਹਾਂ, ਉਦਾਂ ਤਾਂ ਨਾ ਜ਼ਹਿਰਾਂ ਹੀ ਪਾਉਣ ਵਾਲੀ ਗੱਲ ਵਾ, ਜਿਹੜੀਆਂ ਵਾਰ-ਵਾਰ ਖਾਦਾਂ ਪਾਉਂਦੇ ਆ।
ਹੁਣ ਇੰਨੀ ਕੁ ਤੇ ਪਾਉਣੀ ਪੈਂਦੀ, ਮੈਨੂੰ ਲੱਗਦਾ ਇੱਕ ਵਾਰ ਫੇਰ ਪੈ ਜਾਣੀ ਆ।
ਮੈਂ ਆਈ ਸੀ।
ਹਾਂ।
ਮੈਂ ਤੇ ਨਾ ਸੱਚੀ ਗੱਲ ਆ ਵੀ ਮੈਂ ਦੀਦੀ ਨਾਲ ਕੋਈ ਗੱਲ ਕਰਦੀ ਨਾ, ਦੀਦੀ ਤੇ ਮੇਰੇ ਗਲ ਹੀ ਪੈ ਜਾਂਦੀ ਆ।
ਕਿਉਂ, ਹੁਣ ਕੀ ਹੋ ਗਿਆ ਜੀ?
ਹੋਣਾ ਕੀ ਆ?
ਹਾਂ।
ਵੀ ਮੈਂ ਬੈਠੇ ਸੀਗੇ ਕਿ ਉਹ ਕਵਲ ਦੀਦੀ ਦਾ ਕਿਤੇ ਫੋਨ ਆਉਣ ਡਿਆ ਸੀਗਾ।
ਅੱਛਾ।
ਤੇ ਉਹਨਾਂ ਨਾਲ ਸਲਾਹਾਂ ਕਿਤੇ ਕਰਨ ਡਿਆ ਤੇ ਮੈਂ ਪੁੱਛ ਬੈਠੀ, ਮੈਂ ਕਿਹਾ ਵੀ ਦੀਦੀ ਵੀ ਕਿਹਦਾ ਫੋਨ ਆਉਣ ਡਿਆ? ਇਹ ਕਵਲ ਦਾ ਆਉਣ ਡਿਆ ਸੀਗਾ। ਤੇ ਉਹ ਕਹਿੰਦੀ ਵੀ ਉਹਨਾਂ ਨੇ ਵਧੀਆ ਵਧੀਆ ਸੂਟ ਬਣਾ ਕੇ ਦਿੱਤੇ ਆ ਤੇ ਹੁਣ ਆਪਾਂ ਕੀ ਪਾਉਣਾ ਵਾ?
ਅੱਛਾ।
ਤੇ ਕਹਿੰਦੀ ਉਹ ਮੇਰੇ ਘਰ ਦੇ ਜੋ ਮੈਂ ਘਰ ਆਣ ਕੇ ਸੂਟ ਵਿਖਾਏ, ਉਹ ਕਿਤੇ ਰਾਤ ਰਹਿ ਪਈ ਨਾ।
ਅੱਛਾ।
ਉਹ ਸੂਟ ਲਿਆਈ।
ਹਾਂ।
ਆਹੋ, ਤੇ ਕਹਿੰਦੀ ਵੀ ਮੇਰੇ ਘਰ ਦੇ ਕਹਿੰਦੇ ਵੀ ਇੰਨੇ ਵਧੀਆ ਸੂਟ ਬਣਾ ਕੇ ਦਿੱਤੇ ਤੇ ਹੁਣ ਆਪਾਂ ਤੁਸੀਂ ਸੋਨਾ ਸਾਨਾ ਪਾਇਓ।
ਅੱਛਾ।
ਉਹ ਕਹਿੰਦੀ ਮੇਰੇ ਘਰ ਦੇ ਕਹਿੰਦੇ ਵੀ ਛਾਪ ਪਾ ਦਿਓ। ਤੇ ਮੈਂ ਮਾੜੀ ਕਿਸਮਤ ਨੂੰ ਕਹਿ ਬੈਠੀ ਵੀ ਦੀਦੀ ਸੋਨਾ ਤੇ ਬੜਾ ਮਹਿੰਗਾ ਹੋ ਗਿਆ, ਵੀ 1,40,000 ਤੇ ਮੈਂ ਸੁਣਿਆ ਵੀ ਉਸ ਤੋਂ ਵੱਧ ਹੋ ਗਿਆ।
ਵੱਧ ਹੋ ਗਿਆ, ਵੱਧ ਹੋ ਗਿਆ। ਅੱਜ ਦਾ ਅਖਬਾਰ ਦਾ ਰੇਟ ਹੀ ਵੱਧ ਹੀ ਹੁਣ।
ਕਹਿੰਦੇ ਵੀ ਤੂੰ ਤਾਂ ਹਾਂ ਹੀ ਕਰ ਲਈ ਆ ਤੇ ਤੂੰ ਜਾ ਕੇ ਆਪਣਾ ਮਾਂ ਨਾਲ ਕੰਮ ਕਰ।
ਤੇ ਤੈਨੂੰ ਵਿੱਚ ਕਹਿਣ ਦੀ ਕੀ ਲੋੜ ਈ? ਆਪੇ ਹੁਣ ਜਦੋਂ ਬਣਾਉਣਾ ਸਾਂਝੇ ਘਰ ਚੋਂ ਬਣ ਜਾਣਾ, ਜੋ ਪਾਉਣਾ ਉਹ ਪਾਊਗੀ, ਜੇ ਇੰਨਾ ਚਾਅ ਕੀਤਾ ਉਹਨਾਂ ਨੇ, ਜਿਹੜੇ ਹਿਸਾਬ ਨਾਲ ਕਹਿਣ ਡਈ ਵੀ ਇੰਨਾ ਮੇਰਾ ਚਾਅ ਕੀਤਾ, ਇੰਨੇ ਸੂਟ ਬਣਾ ਕੇ ਦਿੱਤੇ ਭਾ ਨੂੰ ਵੀ, ਇਹਨੂੰ ਵੀ।
ਉਹ ਮੈਂ ਤਾਂ ਗੱਲ ਕਰਨ 'ਚ ਹੀ ਫਸ ਜਾਂਦੀ ਆ ਤੇ ਮੈਨੂੰ ਇਹ ਥੋੜੀ ਪਤਾ ਵਾ ਵੀ ਕਿਹੜੀ ਗੱਲ ਕਿੱਧਰ ਨੂੰ ਲੈ ਜਾਣੀ ਉਹਨਾਂ ਨੇ। ਮੈਂ ਤਾਂ ਵੈਸੇ ਗੱਲ ਕੀਤੀ ਵੀ ਇਹ ਸੋਨਾ ਮਹਿੰਗਾ ਵਾ ਤੇ ਬੰਦਾ ਗੱਲ ਕਰ ਹੀ ਲੈਂਦਾ ਵਾ।
ਪਰ ਸਰ ਮੈਨੂੰ ਇੱਕ ਗੱਲ ਚੇਤੇ ਨਹੀਂ ਆਈ, ਭਾ ਕੱਲ ਕਹਿੰਦਾ ਵੀ ਮੈਂ ਕੁਛ ਬਣਾਇਆ ਬਣਾਇਆ ਨਹੀਂ।
ਉਹ ਤਾਂ ਕਹਿੰਦੇ ਉਹਨਾਂ ਸਫਾਰੀ ਸੂਟ ਬਣਾਇਆ ਵਾ।
ਭਾ ਮੈਂ ਪੁੱਛਿਆ, ਕਹਿੰਦਾ ਮੈਨੂੰ ਆਂਦੇ ਬੜਾ ਸੀ ਤੇ ਮੈਂ ਤਾਂ ਨਾ ਹੀ ਕਰਤੀ ਵੀ ਨਹੀਂ ਮੈਂ ਨਹੀਂ ਬਣਾਉਣਾ, ਮੈਂ ਚੰਗਾ ਲੱਗਦਾ ਕਹਿੰਦਾ ਸਿਆਣਾ ਬਿਆਣਾ ਬਣਾਉਂਦਾ। ਹੁਣ ਪਤਾ ਨਹੀਂ ਭਾ ਝੂਠ ਬੋਲਦਾ ਕਿ ਭਾਬੀ ਝੂਠ ਬੋਲਦੀ।
ਨਹੀਂ, ਭਾਜੀ ਨੇ ਕਿੱਥੇ ਝੂਠ ਬੋਲਣਾ, ਭਾਜੀ ਕਦੋਂ ਝੂਠ ਬੋਲਦੇ ਅੱਗੇ?
ਆਹੋ, ਮੈਂ ਉਹ ਤੇ ਗੱਲ ਕਹਿੰਦਾ, ਉਹ ਕਹਿੰਦਾ ਨਹੀਂ ਮੈਂ ਨਹੀਂ ਕੁਛ ਵੀ ਬਣਾਇਆ।
ਦੀਦੀ ਬਹੁਤੀਆਂ ਚਲਾਕੀਆਂ ਕਰਦੇ ਆ। ਤੇ ਹੁਣ ਫਿਰ ਬੰਦਾ ਪੁੱਛੇ ਫਿਰ ਹੁਣ ਫਿਰ ਮੈਨੂੰ ਲੱਗਦਾ ਫਿਰ ਉਹ ਕਵਲ ਦੀਦੀ ਨੇ ਵੀ ਨਹੀਂ ਕਿਹਾ ਹੋਣਾ ਵੀ ਛਾਪ ਪਾਈਏ, ਇਹ ਆਪਣੇ ਕੋਲੋਂ ਹੀ ਕਰਦੇ ਹੋਣੇ। ਕਹਿੰਦੇ ਅਜੇ ਤੇ ਮਾਤਾ ਬੈਠੀ ਆ ਜਿਹੜੀ ਮੈਂ ਬਣਾ ਕੇ ਦੇਣ ਵਾਲੀ, ਤੇਰੀ ਤਾਂ ਹਾਏ ਨਿਕਲੀ ਜਾਂਦੀ ਆ, ਜਾ ਆਪਣਾ ਕੰਮ ਕਰ, ਅੱਗੋਂ ਮੈਨੂੰ ਬੇਇੱਜ਼ਤੀ ਕਰਕੇ।
ਆ ਤੇ ਕਹਿ ਜਦੋਂ ਆਊਗਾ ਵਿਆਹ ਬਣਾ ਲਈ ਜੋ ਬਣਾਉਣਾ, ਭਾਈ ਤੂੰ ਲੜਨ ਵਾਲੀ ਕਿਹੜੀ ਗੱਲ ਵਾ?
ਮੈਂ ਤਾਂ ਨਹੀਂ ਹੁਣ ਸਲਾਹ ਕਰਨੀ ਕੋਈ ਵੀ। ਮੈਂ ਫਿਰ ਮੈਂ ਕਿਹਾ ਕਹਿਣਾ ਵਾ ਵੀ ਗੋਪੀ ਸੜਦੀ ਆ ਤੇ ਮੇਰੇ ਭਤੀਜੇ ਦਾ ਵਿਆਹ ਆ ਗਿਆ ਤੇ ਸੜੀ ਫਿਰਦੀ ਆ ਤੇ ਸਲਾਹਾਂ ਨਹੀਂ ਕਰਦੀ।
ਅੱਛਾ।
ਹਾਂ, ਤੇ ਜੇ ਹੁਣ ਮੈਂ ਸਲਾਹਾਂ ਕਰਦੀ ਆ ਤੇ ਫਿਰ ਮੇਰੇ ਦੁਆਲੇ ਹੋ ਜਾਂਦੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਗੱਲ ਕਰਾਂ ਕਿਹੜੀ ਤੇ ਕਿਹੜੀ ਨਾ ਕਰਾਂ।
ਉਹ ਭਾਬੀ ਦਾ ਤਾਂ ਸੁਭਾਅ ਹੀ ਏਦਾਂ ਦਾ, ਹੁਣ ਕਰੇ ਬੰਦਾ ਨੂੰ ਕੀ।
ਪਰ ਏਦਾਂ ਥੋੜੀ ਆ ਕਿ ਦੂਜੇ ਬੰਦੇ ਨੂੰ ਤਾਂ ਲਾਗੇ ਜੀਣ ਦੇਣ।
ਚੱਲ ਤੂੰ ਵੀ ਹਿਸਾਬ ਹਿਸਾਬ ਦੀ ਪੁੱਛਿਆ ਕਰ, ਕੀ ਪਤਾ ਕੀ
ਤੇ ਮੈਂ ਇੱਕ ਹਿਸਾਬ ਨਾਲ ਹੀ ਪੁੱਛਿਆ ਸੀਗਾ। ਮੈਂ ਕੀ ਕਿਹਾ ਉਹਨਾਂ ਨੂੰ? ਕੁਛ ਵੀ ਨਹੀਂ ਕਿਹਾ। ਮੈਂ ਥੋੜੀ ਕਿਹਾ ਵੀ ਤੁਸੀਂ ਨਾ ਪਾਓ।
ਮਤਲਬ ਤੂੰ ਤਾਂ ਸੋਨੇ ਦਾ ਰੇਟ ਹੀ ਦੱਸਿਆ ਨਾ।
ਆਹ ਤੇ ਰੇਟ ਦੱਸਣ 'ਚ ਮੈਂ ਫਸ ਗਈ ਨਾ ਫਿਰ।
ਆ ਤਾਂ ਉਹਨੂੰ ਲੱਗਦਾ ਹੋਣਾ ਨਾ ਵੀ ਸੁਣਾਉਣ ਡਈ ਮੈਨੂੰ ਵੀ ਸੋਨੇ ਦਾ ਰੇਟ ਇਹਨਾਂ ਦਾ ਨਾ ਪਾਉਣ, ਉਹ ਹੋਰ ਲੈ ਕੇ ਦੂਜੇ ਪਾਸੇ ਲੈ ਗਈ ਹੋਣੀ ਨਾ।
ਫਿਰ ਮੇਰਾ ਜ਼ਰਾ ਮੈਨੂੰ ਫਿਰ ਮੈਂ ਏਦਾਂ ਕਰਦੀ ਆ ਵੀ ਮੈਂ ਆਪਣੇ ਕੋਲੋਂ ਜਿਹੜਾ ਮੇਰਾ ਸੋਨਾ ਉਹਦੇ ਚੋਂ ਕੱਢ ਕੇ ਛਾਪ ਦੇ ਦਿੰਦੀ ਆ ਵੀ ਜਾ ਦੀਦੀ ਪਾ ਲਾ, ਫਿਰ ਤੇ ਮੈਂ ਖੁਸ਼ ਹੋ ਜਾਊਂਗੀ ਨਾ। ਆਪੇ ਫਿਰ ਕਹੋਗੇ ਜਿੱਦਾਂ ਕਹਿੰਦੀ ਵੀ ਤੂੰ ਸੜਦੀ ਆਂ, ਹਾਏ ਨਿਕਲ ਗਈ ਤੇਰੀ।
ਉਹਦੇ ਕੋਲ ਆਪਣਾ ਸੋਨਾ ਵੀ ਹੈਗਾ ਹੀ ਆ, ਉਹ ਕਿਹੜਾ ਹੈ ਨਹੀਂ, ਜਿੰਨਾ ਉਹਨੂੰ ਪਾਇਆ ਓਨਾ ਹੀ ਤੈਨੂੰ ਪਾਇਆ ਤੇਰੇ ਵਿਆਹ 'ਚ। ਤੁਹਾਡਾ ਢੱਡ ਦੋਵਾਂ ਦੇ ਕੋਲ ਹੀ ਆ।
ਉਹੀ ਤੇ ਮੈਂ ਕਹਿਣ ਡਈ ਆ ਵੀ ਓਦਾਂ ਕਹਦੇ, ਉਹ ਕਹਿੰਦੀ ਤੇਰੀ ਹਾਏ ਨਿਕਲ ਗਈ ਤੇ ਫੇਰ ਤੇ ਮੈਨੂੰ ਕਹੂਗੀ ਨਾ ਵੀ ਤੂੰ ਖੁਸ਼ ਵਾਂ ਵੀ ਤੂੰ ਮੈਨੂੰ ਆਪਣੀ ਛਾਪ ਕੱਢ ਕੇ ਦੇਤੀ।
ਆਹ ਤੇ ਬਣਾਉਣੀ ਵੀ ਪਊ, ਛਾਪ ਬਣਾਉਣੀ ਪਊਗੀ ਤੇ ਬਣਾ ਦਾਂਗੇ, ਸਾਂਝੇ ਘਰ ਚੋਂ ਬਣਨੀ ਆ, ਫੇਰ ਕੀ ਹੋ ਗਿਆ?
ਉਹ ਤੇ ਬਣ ਹੀ ਜਾਣੀ ਆ, ਮੈਂ ਕਦੋਂ ਕਹਿੰਦੀ ਵੀ ਨਹੀਂ ਬਣਨੀ। ਮੈਂ ਇਹੋ ਗੱਲ ਕੀਤੀ ਵੀ ਮੈਂ ਕਿਹਾ ਕੀ, ਮੈਂ ਤਾਂ ਸਿਰਫ ਇੰਨੀ ਗੱਲ ਹੀ ਕਹੀ ਆ ਨਾ ਵੀ ਸੋਨਾ ਮਹਿੰਗਾ ਹੋ ਗਿਆ, ਮੈਂ ਤਾਂ ਹੋਰ ਵੱਧ ਕੁਛ ਵੀ ਨਹੀਂ ਕਿਹਾ।
ਹਾਂ।
ਚੱਲ ਕੋਈ ਗੱਲ ਨਹੀਂ।
ਇਹ ਆ ਵੀ ਉਹਨੂੰ ਚਾਅ ਹੀ ਬੜਾ ਵਾ ਭਤੀਜੇ ਦੇ ਵਿਆਹ ਦਾ।
ਚਲੋ ਉਹ ਤਾਂ ਹੁੰਦਾ ਹੀ ਆ, ਉਹ ਤਾਂ ਭਤੀਜੇ ਦੇ ਵਿਆਹ ਦਾ ਹਰ ਇੱਕ ਨੂੰ ਚਾਅ ਹੁੰਦਾ।
ਤਾਂ ਹੀ ਤਾਂ ਭੱਜੀ ਫਿਰਦੀ ਉਹ।
ਹਾਂ, ਪਰ ਇਹ ਥੋੜੀ ਹੁੰਦਾ ਵੀ ਆਪਣੇ ਘਰ 'ਚ ਲੜਾਈਆਂ ਪਾਉਣੀਆਂ।
ਚੱਲ ਤੂੰ ਗੁੱਸਾ ਨਾ ਕਰਿਆ ਕਰ, ਉਹ ਹੈ ਹੀ ਏਦਾਂ ਦਾ ਵਾ, ਕੀ ਕਰੇ ਉਹਨੂੰ।
ਗੁੱਸਾ ਮੈਂ ਕੀ ਕਰਨਾ, ਮੇਰੀ ਤਾਂ ਬੇਇੱਜ਼ਤੀ ਕਰ ਦਿੰਦੀ ਆ ਉਹ।
ਹਾਂ, ਹੁਣ ਕਿੱਥੇ ਆ ਉਹ?
ਉੱਥੇ ਬੈਠੇ ਸੀ ਪਾਰਕ 'ਚ, ਮੈਨੂੰ ਭੇਜਤਾ।
ਅੱਛਾ।
ਆਹੋ, ਮੈਨੂੰ ਭੇਜਤਾ, ਮੈਂ ਤੁਹਾਨੂੰ ਲੱਭਦੀ ਲੱਭਦੀ ਇੱਥੇ ਆ ਗਈ।
ਚੱਲ ਚੰਗਾ ਕੀਤਾ ਟਾਈਮ ਨਾਲ ਉੱਠ ਕੇ ਆਈ, ਨਹੀਂ ਤਾਂ ਭਾਵੇਂ ਜੁੰਡੀ ਜੁੰਡੀ ਹੋ ਜਾਂਦੀਆਂ ਤੁਸੀਂ।
ਆਹੋ, ਲਾਗੇ ਹੈ ਵੀ ਨਹੀਂ ਕੋਈ ਬਚਾਉਣ ਵਾਲਾ।
ਆਹੋ।
ਆ ਮੰਮੀ ਪਤਾ ਨਹੀਂ ਕਿੱਧਰ ਨੂੰ ਗਏ ਆ।
ਠੀਕ।
ਹਾਂ।
ਆਹੋ, ਬਚ ਕੇ ਰਿਹਾ ਕਰ ਜਿੰਨਾ ਚਿਰ ਭਤੀਜੇ ਦਾ ਵਿਆਹ ਨਹੀਂ ਹੁੰਦਾ।
ਏਦਾਂ ਹੀ ਕਰਨੀ ਪੈਣੀ।
ਜੇ ਤੁਸੀਂ ਲੜ ਪਏ ਤਾਂ ਉਹਨੇ ਮੇਰਾ ਮਤਲਬ ਸਾਨੂੰ ਫਿਰ ਵਿਆਹ ਨਹੀਂ ਖੜਨਾ, ਆਪਾਂ ਵਿਆਹ ਵੇਖਣਾ ਹੀ ਆ।
ਮੈਨੂੰ ਤਾਂ ਲੱਗਦਾ ਉਹਨਾਂ ਨੇ ਸੱਦਣਾ ਸੁੱਦਣਾ ਨਹੀਂ ਸਾਨੂੰ, ਉਹਨਾਂ ਨੇ ਫੋਨ ਫਾਨ ਕੀਤਾ ਹੀ ਨਹੀਂ ਆ ਤੇ।
ਤੇ ਫੋਨ ਸਾਨੂੰ ਵਿਆਹ ਤੋਂ ਪਹਿਲਾਂ ਹੀ ਕਰ ਦੇਣਾ।
ਲੈ ਤੇ ਬੰਦਾ ਕਹਿੰਦਾ ਹੀ ਆ ਵੀ ਤੁਸੀਂ ਲੀੜਾ ਕੱਪੜਾ ਬਣਾ ਲਓ, ਆਪ ਉਹ ਵਰੀਆਂ ਬਣਾਉਣ ਡਿਆ ਵਾ।
ਆਹੋ, ਤੇ ਜਦੋਂ
ਮੇਨ ਰਿਸ਼ਤੇਦਾਰੀਆਂ ਤੋਂ ਬੰਦਾ ਕਹਿੰਦਾ ਹੀ ਆ।
ਆਹ ਤੇ ਕਿਹਾ ਹੀ ਹੋਊਗਾ ਇਹਨਾਂ ਨੂੰ, ਅਸੀਂ ਨਾਲ ਹੀ ਜਾਣਾ ਵਾ।
ਤੇ ਦੀਦੀ ਨੇ ਵੀ ਨੀ ਸਾਨੂੰ ਕਿਹਾ ਵੀ ਤੁਸੀਂ ਲੀੜਾ ਕੱਪੜਾ ਬਣਾ ਲਓ, ਵੀ ਵਿਆਹ ਜਾਣਾ ਵਾ, ਸਵਾਉਣ ਤੇ ਵੀ ਟਾਈਮ ਲੱਗਦਾ ਹੀ ਆ।
ਚੱਲ ਜਦੋਂ ਇਹ ਸਵਾਉਂਗੇ ਨਾਲ ਹੀ ਸਵਾ ਲਈ ਨਾ ਤੂੰ ਵੀ।
ਉਹਦੇ ਤਾਂ ਉੱਥੇ ਸੀਪ ਜਾਣੇ।
ਤੇ ਤੂੰ ਇੱਥੇ ਸਵਾ ਲਈ, ਬਣਾ ਲਿਆਉਣੇ ਤੇਰਾ ਵੀ ਸੂਟ। ਮੈਂ ਤਾਂ ਰੈਡੀਮੇਡ ਲੈ ਲੈਣੇ, ਨਿਆਣੇ ਦੇ ਵੀ ਰੈਡੀਮੇਡ ਲੈ ਲੈਣੇ।
ਨਹੀਂ, ਮੰਨ ਲਾ ਅਸੀਂ ਸੂਟ ਸਵਾ ਕੇ ਬਹਿ ਜਾਈਏ, ਮਗਰੋਂ ਥਾਣੀ ਉਹ ਸਾਨੂੰ ਸੱਦਣ ਨਾ, ਅਸੀਂ ਐਵੇਂ ਖਰਚਾ ਕਰਕੇ ਬਹਿ ਜਾਈਏ।
ਤੇ ਮੈਂ ਤੈਨੂੰ ਗੱਲ ਇਹੀ ਕਹਿੰਦਾ ਵੀ ਤੂੰ ਕੋਈ ਗੱਲ ਨਹੀਂ ਕਰਨੀ, ਇਹ ਨਾ ਵੀ ਵਿਆਹ ਤੋਂ ਪਹਿਲਾਂ ਲੜ ਕੇ ਬਹਿ ਜਾ, ਸਾਨੂੰ ਵਿਆਹ ਨਹੀਂ ਖੜਨਾ।
ਆਹੋ।
ਹੈਂ?
ਪਕੌੜੇ ਰਹਿ ਜਾਣੇ ਨਾ ਫੇਰ।
ਆਹੋ।
ਹਾਂ, ਤੁਹਾਡੀ ਵੀ ਨਾ ਏਦਾਂ ਹੀ ਗੱਲਾਂ।
ਪਨੀਰ ਵਾਲੇ ਪਕੌੜੇ ਉਡੀਕਦੇ ਹੋਣੇ ਨਾ।
ਹਾਂ, ਤੁਹਾਡੇ ਨਾਲ ਗੱਲ ਕਰਨੀ ਵੀ ਜਿਹੜੀ ਨਾ।
ਇਹ ਵੀ ਨਾ ਸਵਾਦ ਲੈਣ ਚੱਲ ਚੱਲੀਏ ਭਾਬੀ ਕੋਲ। ਤੇ ਉਹੋ ਜਿਹੀ ਭਾਬੀ ਆ, ਉਹ ਕਿਹੜੀ ਗੱਲ ਥੱਲੇ ਪੈਣ ਦਿੰਦੀ ਐ। ਮੈਨੂੰ ਤੇ ਇਹੋ ਡਰ ਰਹਿੰਦਾ ਕਿਤੇ ਗੁੱਤਮ ਗੁੱਤੀ ਨਾ ਹੋਈਆਂ ਹੋਣ। ਬਚ ਕੇ ਹੀ ਰਹਿਣ ਤੇ ਚੰਗੀ ਗੱਲ ਆ।
ਜਦੋਂ ਮੈਂ ਕਿਹਾ ਅਸੀਂ ਪਿੰਡ ਹੁੰਦੇ ਸੀ, ਵੇ ਕਿੱਦਾਂ ਧੂੰਆਂ ਲਾਉਣਾ ਤੇ ਕਿੰਨੇ ਕਿੰਨੇ ਆਣ ਕੇ ਬਹਿੰਦੇ ਹੁੰਦੇ ਸੀ ਹਵੇਲੀ ਲਾਗੇ, ਸਾਡੀ ਲਾਗੇ।
ਆਹੋ, ਜਿੰਨੇ ਵੇਖਣਾ ਓਨੇ ਆਣ ਕੇ, ਰੌਣਕ ਲੱਗੀ ਰਹਿੰਦੀ ਹੁੰਦੀ।
ਤੇ ਹੁਣ ਧੂੰਏ ਦਾ ਰਿਵਾਜ ਹੀ ਮੁੱਕ ਗਿਆ ਈ ਓ।
ਗਾਲਾ ਪੋਸ਼ ਕੇ ਦਾ ਪਤਾ ਹੀ ਨਹੀਂ ਇਹਨਾਂ ਨੂੰ ਧੂੰਏ ਦਾ ਆ, ਅਸੀਂ ਬਾਲ ਲਈਏ।
ਧੂੰਆਂ?
ਦੋਵਾਂ ਨੇ।
ਗਾਲੇ ਪੋਸ਼ ਨੂੰ ਤੇ ਕਦੇ ਚੁੱਲ੍ਹੇ ਤੇ ਕਦੇ ਗੋਹੇ ਨਹੀਂ ਲਾਉਣੇ ਆਉਣ ਡਏ। ਤੇ ਬਸ ਗੈਸਾਂ ਦਾ ਹੀ ਕੰਮ ਜਾਂ ਹੀਟਰਾਂ ਜਿਹਾਂ ਦੇ ਕੰਮ ਵਾ। ਹੈਂ?
ਗੈਸ ਵਾ ਤੇ ਵੜ ਜਾਂਦੀਆਂ।
ਤੇ ਹਾਂ, ਅੱਗੇ ਤੇ ਇਹ ਵੀ ਚੁੱਲ੍ਹੇ 'ਚ ਅੱਗ ਬਾਲਣੀ ਤਾਂ ਸੇਕਣੀ।
ਸਾਰੇ ਟੱਬਰ ਨੇ ਚੌਂਕੇ 'ਚ ਬਹਿਣਾ।
ਹਾਂ।
ਚੌਂਕੇ 'ਚ ਬਹਿ ਕੇ ਰੋਟੀ ਖਾ ਲੈਣੀ।
ਤੇ ਕਿੰਨਾ ਆਨੰਦ ਆਉਂਦਾ ਹੁੰਦਾ ਸੀ। ਹੈਂ? ਤੇ ਜੇ ਕਿਸੇ ਨੇ, ਜੇ ਤੂੰ ਮੱਖਣੀ ਰੱਖ ਦੇਣੀ ਮੈਨੂੰ ਜ਼ਿਆਦੀ ਤੇ ਉਹ ਜੋਧੇ ਨੇ ਕਹਿਣਾ, "ਮੈਨੂੰ ਘੱਟ ਰੱਖੀਂ ਬੀਬੀ, ਤੂੰ ਮੈਨੂੰ ਪਾਈ ਨਹੀਂ।"
ਮੱਖਣ ਵੀ ਪੁੱਤ ਕੌਲਿਆਂ ਦੇ ਕੌਲੇ ਏਡੇ ਏਡੇ ਹੁੰਦੇ ਸੀਗੇ, ਜਿੰਨੀ ਮਰਜ਼ੀ ਖਾਂਦੇ ਸੀ।
ਵਾਧੂ ਖਾਈ ਦੀ ਸੀਗੇ।
ਹਾਂ।
ਹੁਣ ਤੇ ਉਹ ਗੱਲ ਵੀ
ਦੁੱਧ ਤੇ ਪਾ ਦੋ ਡੇਅਰੀ ਦੇ ਵਿੱਚ ਤੇ ਚੱਲ।
ਡੇਅਰੀ?
ਹਾਂ।
ਲੋਕੀ ਤੇ ਡੰਗਰ ਕੱਢ ਦਿੱਤੇ ਲੋਕਾਂ ਨੇ ਬੀਬੀ ਘਰੋਂ ਬਾਹਰ।
ਤੇ ਜਿਨ੍ਹਾਂ ਦੇ ਘਰੀਂ ਹੈਗੇ ਆ, ਉਹ ਸੁੱਤਿਆਂ ਨਿਆਣਿਆਂ ਤੋਂ ਹੀ ਲੈ ਜਾਂਦੇ ਆ।
ਲੈ ਜਾਂਦੇ ਆ ਤੇ ਆਉਣ ਵਾਲੀ ਪੀੜ੍ਹੀ ਨੂੰ ਤੇ ਜਾ ਵੇਖੀਂ ਆ, ਸਾਡੇ ਨਿਆਣਿਆਂ ਨੇ ਕਿਤੇ ਪੱਠੇ ਪਾ ਲੈਣੇ ਆ ਤੇ ਜਾਂ ਇਹਨਾਂ ਨੂੰ ਤੇ ਪਤਾ ਨਹੀਂ ਲੱਗਣਾ ਵੀ ਡੰਗਰ ਬੰਨ੍ਹਣਾ ਕਿੱਦਾਂ, ਇਹਨਾਂ ਨੂੰ ਰੱਸਾ ਨਹੀਂ ਪਾਉਣਾ ਆਉਣਾ ਕਿੱਲੇ ਤੇ।
ਨਾ, ਬੰਨ੍ਹਣੇ ਨਹੀਂ ਆਉਂਦੇ ਤੇ।
ਹੈਂ? ਤੇ ਗਾੜੀ ਪੈਕਟ ਵਾਲਾ ਹੀ ਦੁੱਧ ਆ ਜਾਣਾ ਤੇ ਓਦਾਂ ਦੇ ਹੀ ਨਿਆਣੇ ਜਵਾਨ ਹੋਣੇ ਗਾੜੀ।
ਉਹੋ ਜਿਹੇ ਹੀ ਹੋਣੇ ਆ।
ਹੁਣ ਮਾਵਾਂ ਨੇ ਕਹਿਣਾ ਵਾ ਵੀ ਐਡੇ ਐਡੇ ਜਵਾਨ ਪੁੱਤ ਹੋਣ, ਜਵਾਨ ਪੁੱਤ ਕਿੱਥੋਂ ਹੋਣੇ ਆ?
ਐਡੇ ਐਡੇ ਕਿਤੇ ਜਵਾਨ ਹਾ ਹੁੰਦੇ ਪੁੱਤ, ਤੁਸੀਂ ਛੋਟੇ ਹੀ ਹੋ, ਆਹ ਕਿਹੜੇ ਕਿਹੜੇ ਜਵਾਨ ਵਾ।
ਤੇ ਬੀਬੀ ਇਹ ਤੇਰੀ ਦੇਣ ਵਾ, ਤੂੰ ਸਾਨੂੰ ਖਵਾ ਲਿਆ ਵਾ ਇਹਨਾਂ ਤੇ ਤਾਂ ਹੀ ਅਸੀਂ ਜਵਾਨ ਹੋ ਗਏ ਆ। ਗਾੜੀ ਮਾਵਾਂ ਤੇ ਖਵਾਲਦੀਆਂ ਹੀ ਨਹੀਂ ਗੀਆਂ।
ਆਹ ਕਿ ਘਿਓ ਜੇ ਮੱਖਣ ਨਹੀਂ ਤੇ ਘਿਓ ਕਿੰਨਾ ਕਿੰਨਾ ਪਾ ਦਾਲ ਸਬਜ਼ੀ ਚ ਪਾ ਕੇ ਦੇਣਾ।
ਆ ਜਾ ਇੱਧਰ ਆ ਜਾ, ਬਹਿ ਜਾ।
ਤੇ ਉਦੋਂ ਖਾ ਲੈਣਾ, ਹੁਣ ਆਂਹਦੇ BP ਵੱਧ ਜਾਂਦੇ।
ਉਦੋਂ ਜਿੱਦਾਂ ਤੂੰ ਪਾਉਣੀ ਸੀ, ਤੂੰ ਤੇ ਪਾਉਣੀ ਸੀ ਏਦਾਂ ਲੱਪਾਂ ਭਰ ਭਰ ਏਦਾਂ ਸਬਜ਼ੀ 'ਚ ਏਦਾਂ ਪਾਉਣਾ।
ਆਹੋ।
ਹੁਣ ਤੇ ਪਹਿਲੀ ਗੱਲ ਤੇ ਕਿਸੇ ਕੋਲ ਦੇਸੀ ਘਿਓ ਹੈ ਨਹੀਂ।
ਹੈ ਹੀ ਨਹੀਂ।
ਦੂਜੀ ਗੱਲ ਜੇ ਹੈਗਾ ਮਾੜਾ ਜਿਹਾ ਏਦਾਂ ਉਂਗਲ ਲਬੇੜ ਕੇ ਤੇ ਏਦਾਂ ਤਰਵਰਾ ਜਿਹਾ ਕਰ ਦਿੰਦੀਆਂ।
ਆਖ ਦਿੰਦੀਆਂ BP ਵੱਧਦਾ ਵਾ।
ਤੇ ਓਦਾਂ ਦੇ ਫਿਰ ਗਾੜੀ ਨਿਆਣੇ ਜਵਾਨ ਹੋਣੇ।
ਓਦਾਂ ਦੇ ਹੁਣ ਨਿਆਣੇ ਗਾੜੀ ਹੋਣੇ ਆ।
ਆਹ, ਤੂੰ ਵੀ ਕਰ ਕੋਈ ਗੱਲ।
ਮੈਂ ਕਰ ਰਹੀ ਬਥੇਰੀਆਂ ਗੱਲਾਂ।
ਕਾਹਦੀਆਂ? ਤੂੰ ਕਿਹਦੇ ਨਾਲ ਕਰ ਆਈ?
ਕਰ ਆਈ ਆ ਤੁਹਾਡੀ ਭਰਜਾਈ ਨਿੱਕੀ ਨਾਲ। ਧੀ ਆ ਸਾਡੀ ਇਹ, ਇਹ ਨਿੱਕੀ ਭਰਜਾਈ ਨਹੀਂ ਗੀ, ਇਹ ਧੀ ਆ ਸਾਡੀ।
ਆਡਾ ਲਾ ਆਈ ਆ?
ਉਹਨੇ ਲਾਇਆ ਮੇਰੇ ਨਾਲ, ਮੈਂ ਨਹੀਂ ਕਿਸੇ ਨਾਲ ਆਡਾ ਲਾਉਂਦੀ। ਹੁਣ ਤੁਸੀਂ ਗੱਲਾਂ ਕਰਨ ਡੇ, ਮੈਂ ਹੰਗਾਰਾ ਦਿੱਤਾ ਵਿੱਚ?
ਲੈ, ਹੈ ਉਹ ਗੱਲ। ਕੀ ਹੋਇਆ ਵਾ?
ਮਾੜੀ ਗੱਲ ਕੀਤੀ ਮਾਂ ਪੁੱਤ ਨੇ।
ਨਹੀਂ, ਕੀ ਨਹੀਂ ਹੋਇਆ ਕੀ? ਚੱਲ ਬੀਬੀ ਖੁੱਲਾ, ਇਹਦੀ ਵੀ ਸੁਣ ਲਈਏ ਹੁਣ, ਕੀ ਹੋਇਆ ਵਾ ਹੁਣ?
ਕੋਈ ਨਹੀਂ ਹੋਇਆ। ਵਿਆਹ ਅਜੇ 2 ਮਹੀਨਿਆਂ ਨੂੰ, 1.5 ਮਹੀਨੇ ਨੂੰ ਤੇ ਗੋਪੀ ਨੇ ਕਲਾ ਪਾਤੀ। ਕਵਲ ਨੂੰ ਫੋਨ ਲਾਇਆ, ਓਦਾਂ ਹੀ ਗੱਲਾਂ ਬਾਤਾਂ ਅਸੀਂ ਭੈਣਾਂ ਭੈਣਾਂ ਕਰਨ ਡਈਆਂ ਸੀਗੀਆਂ ਵੀ ਕੀ ਕਰਨਾ, ਛਾਪ ਪਾਉਣੀ, ਕੀ ਪਾਉਣਾ। ਤੇ ਮੈਂ ਆਖਿਆ ਚੱਲ ਤੇਰਾ ਤੇ ਭੈਣੇ ਘਰ ਦੇ ਵਿੱਚ ਘਰ ਦੇ ਕਹਿਣ ਡੇ ਵੀ ਛਾਪਾਂ ਪਾਓ, ਤੇ ਮੈਂ ਕਿਹਾ ਸਾਡੇ ਘਰ ਦਾ ਮਾਹੌਲ ਜਿੱਦਾਂ ਦਾ ਹੋਊਗਾ ਅਸੀਂ ਵੇਖਾਂਗੇ ਆਪੇ ਬਾਅਦ ਚ। ਆਂਹਦੀ ਸੋਨਾ ਤੇ ਮਹਿੰਗਾ ਹੀ ਬੜਾ ਵਾ। ਦੱਸ ਤੈਨੂੰ ਸੋਨੇ ਮਹਿੰਗੇ ਨਾਲ ਕੀ ਲੱਗੇ?
ਉਹ ਜਦੋਂ ਪਾਉਣ ਦਾ ਵੇਲਾ ਆਊਗੀ ਪਾ ਲਾਂਗੇ, ਇਹ 1.5 ਮਹੀਨੇ ਨੂੰ ਵਿਆਹ ਵਾ, ਤੂੰ ਅੱਗੋਂ ਕਲੇਸ਼ ਪਾ ਕੇ ਬਹਿ ਗਈ ਆਂ।
ਮੈਂ ਪਾਇਆ ਵਾ? ਉਹਨੇ ਤੇ ਗੱਲ ਕਰਕੇ ਬੀਬੀ ਮੈਨੂੰ ਸਾੜ ਹੀ ਦਿੱਤਾ, ਕਹਿੰਦੀ ਆ ਇਹ ਸੋਨਾ ਬੜਾ ਮਹਿੰਗਾ ਵਾ। ਦੱਸ ਇਹਨੇ ਲੈ ਕੇ ਦੇਣਾ ਈ ਆ ਮੈਨੂੰ?
ਕਿਉਂ ਤੁਸੀਂ ਦੋਵੇਂ ਭੈਣਾਂ ਭੈਣਾਂ ਆਪਣੇ ਘਰ ਚ ਕਲਾ ਪਾਉਣ ਡਈਆਂ? ਇਹ ਤੇ ਵਿਆਹ ਕਿਤੇ 2 ਮਹੀਨਿਆਂ ਨੂੰ।
ਨਹੀਂ ਤੇ ਉਹਨਾਂ ਦੇ ਘਰ ਕਿਤੇ ਸੋਨੇ ਦਾ ਘਾਟਾ ਵਾ, ਕਿਸੇ ਚੀਜ਼ ਦਾ ਘਾਟਾ ਵਾ? ਉਹ ਸਾਡੇ ਕਿਤੇ ਛਾਪਾਂ ਤੇ ਆਏ ਆ, ਕੀ ਪਤਾ ਉਹਨਾਂ ਨੇ ਸਾਡੇ ਕੋਲ ਛਾਪਾਂ ਲੈਣੀਆਂ ਵੀ ਆ ਕਿ ਨਹੀਂ ਲੈਣੀਆਂ। ਹੈਂ, ਇਹਨੇ ਅੱਗੋਂ ਹੀ ਰੌਲਾ ਪਾਤਾ। ਕੱਲ ਨੂੰ ਇਹਦੇ ਭਤੀਏ ਜਦੋਂ ਹੋਣੇ ਆ, ਉਦੋਂ ਹੋਰ ਸੋਨਾ ਮਹਿੰਗਾ ਹੋ ਜਾਣਾ।
ਓਏ ਤੇਰਿਆਂ ਨੂੰ ਵੀ ਪਾ ਦਾਂਗੇ, ਉਹਦਿਆਂ ਨੂੰ ਵੀ ਪਾ ਦਾਂਗੇ।
ਨਹੀਂ ਬਾਬਾ, ਉਹਦਿਆਂ ਨੂੰ ਹੀ ਪਾਇਓ ਤੁਸੀਂ, ਮੇਰਿਆਂ ਨੂੰ ਰਹਿਣ ਦਿਓ।
ਬੀਬੀ ਵੇਖ, ਮੈਂ ਮਾੜੀ ਗੱਲ ਕੀਤੀ? ਮੈਂ ਵੀ ਤੇਰੇ ਨੂੰ ਪਾ ਦਾਂਗੇ।
ਜਾਂਦੀਆਂ ਵਾ, ਸਾਡੀ ਕੋਈ ਸੁਣਦਾ ਇੱਥੇ?
ਇੱਕ ਚੌਂਕੇ 'ਚ ਰਹਿਣ ਵਾਲੀਆਂ ਨਹੀਂ ਹੈਗੀਆਂ ਲੱਗਦੀ। ਇਹ ਕਿੰਨਾ ਕੁ ਚਿਰ ਏਦਾਂ, ਇਹ ਕਿੰਨਾ ਕੁ ਚਿਰ ਏਦਾਂ ਕੜੂ ਕੜੂ ਕਰਨਗੀਆਂ ਇਹ?
ਠੀਕ ਆ, ਸਾਨੂੰ ਅੱਡ ਕਰ ਦਿਓ।
ਤੇ ਅਸੀਂ ਬਾਹਰ ਫਿਰ ਉਹ ਗੱਲ ਵੀ ਇਹਨਾਂ ਕੋਲ ਸੁਣ ਕੇ ਤੇ ਸਾਨੂੰ ਅੱਗ ਲੱਗਦੀ ਵੀ ਇਹ ਦੱਸ ਦੋ ਨਹੀਂ ਸਮਾ ਸਕਦੀਆਂ ਇੱਕ ਚੌਂਕੇ 'ਚ।
ਮੈਂ ਤੇ ਆਪ ਵੇਂਹਦੀ ਰਹਿੰਦੀ, ਮੈਂ ਤੇ ਉਹਨੂੰ ਵੀ ਸਮਝਾਉਂਦੀ ਰਹਿੰਦੀ, ਇਹਨੂੰ ਵੀ ਸਮਝਾਉਂਦੀ ਰਹਿੰਦੀ।
ਮੈਨੂੰ ਸਮਝਾਉਣ ਦੀ ਲੋੜ ਨਹੀਂ, ਮੈਨੂੰ ਸਾਰੀ ਅਕਲ ਹੈਗੀ ਆ, ਪਰ ਮੈਨੂੰ ਜਦੋਂ ਇਹ ਗੱਲਾਂ ਏਦਾਂ ਦੀਆਂ ਕਰਦੀ ਨਾ ਸਾੜਨ ਵਾਲੀਆਂ, ਉਦੋਂ ਗੁੱਸਾ ਚੜ੍ਹਦਾ ਈ ਓ। ਦੂਜੀ ਗੱਲ ਇਹ ਵੀ ਹਾਂ, ਮੈਂ ਨਹੀਂ ਰਹਿਣਾ ਇਹਦੇ ਨਾਲ।
ਮੈਂ ਤਾਂ ਤੁਹਾਨੂੰ
ਤੇ ਮੁੜ ਕੇ ਉਹ ਇੱਕ ਮਿੰਟ ਹੋਰ ਆ, ਨਹੀਂ ਰਹਿਣਾ ਤੇ ਤੂੰ ਔਖੀ ਹੋਣਾ ਈ ਮਗਰੋਂ, ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦਾ।
ਆਹੋ, ਹੁਣ ਤੁਸੀਂ ਸਰਾਪ ਦੇਈ ਜਾਓ, ਸ਼ਾਬਾਸ਼ ਏ ਤੁਹਾਡੇ। ਤੁਸੀਂ ਤੇ ਇੱਕੇ ਚੁੱਲ੍ਹੇ ਤੋਂ ਦੀ ਵਾਰੇ ਆ ਤੇ।
ਤੂੰ ਨਹੀਂ ਇਕੱਠੀ ਰਹਿ ਸਕਦੀ, ਤੂੰ
ਨਹੀਂ ਰਹਿ ਸਕਦੀ। ਮੈਂ ਜਦੋਂ ਕਹਿ ਤਾ ਨਹੀਂ ਤੇ ਨਹੀਂ, ਬਸ ਮੈਂ ਨਹੀਂ ਰਹਿਣਾ ਇੱਥੇ ਹੁਣ ਘਰ ਦੇ ਵਿੱਚ ਨਾਲ ਇਹਦੇ।
ਮੈਂ ਤੇ ਪੁੱਤ ਆਹਨੀ, ਜਿੰਨਾ ਚਿਰ ਮੈਂ ਜੀਨੀ ਆ, ਤੁਸੀਂ ਇਕੱਠੇ ਭਰਾ ਰਹਿਣ, ਇਕੱਠੀਆਂ ਤੁਸੀਂ ਰਹੋ, ਨਾ ਮੈਨੂੰ ਤੰਗ ਕਰੋ।
ਤੇ ਬੀਬੀ ਫਿਰ ਉਹਨੂੰ ਵੀ ਕਿਹਾ ਕਰ ਨਾ, ਬੋਲਣ ਲੱਗੀ ਕੁਛ ਵੇਖ ਲਿਆ ਕਰ। ਗਾੜੀ ਵਿਆਹ ਹੋ ਗਿਆ, ਗਾੜੀ ਬਣਾ ਲਿਆਂਦੀ ਆ ਜਿਹੜੀ।
ਇੱਕ ਮਿੰਟ ਹੋਰ ਵਾ ਦਵਿੰਦਰ, ਰੌਲਾ ਸਾਰਾ ਤੇਰਾ ਹੀ ਆ ਘਰ ਦੇ ਵਿੱਚ। ਇੰਨਾ ਉਹਨੂੰ ਤਾਂ ਕਦੀ ਅਸੀਂ ਇੰਨੀ ਉੱਚੀ ਸੁਣਦਾ ਮੈਂ ਵੇਖਿਆ ਨਹੀਂ।
ਹਾਏ, ਜੇ ਮੇਰਾ ਰੌਲਾ ਨਾ, ਘੁੱਟੋ ਮੇਰਾ ਗਲ ਤੇ ਕੰਮ ਨਿਬੇੜੋ।
ਤੂੰ ਤੇ ਫਿਰ ਪੁੱਠਿਆਂ, ਉਹ ਗੱਲ ਵੀ ਪੁੱਠੀ ਵੱਤੀ ਆ ਤੂੰ ਤੇ, ਪੁੱਠੀ ਵੱਤੀ।
ਬੀਬੀ, ਕਦੀ ਇਹਨੇ ਮੇਰੇ ਵੱਲ ਦੀ ਕੋਈ ਗੱਲ ਨਹੀਂ ਕੀਤੀ। ਜਦੋਂ ਮੈਂ ਕੋਈ ਗੱਲ ਕਰਦੀ ਆ ਨਾ, ਮੈਂ ਹੁਣ ਤੁਹਾਨੂੰ ਕੁਆਇਆ ਸੀ, ਤੁਸੀਂ ਮੈਨੂੰ ਛੇੜਿਆ ਨਾ।
ਸੇਕ ਲਾ ਤੂੰ, ਤੂੰ ਸੇਕ ਲਾ।
ਤੇ ਸੇਕ ਲੂੰਗੀ ਮੈਂ। ਸੱਚ ਮਿਰਚਾਂ ਤੇ ਝੂਠ ਗੁੜ, ਸੱਚ ਆਖਾਂ ਤੇ ਭੱਜਣ ਖਾਖਾਂ, ਡਰਦੀ ਸੱਚ ਨਾ ਆਖਾਂ। ਉਹ ਗੱਲ ਤੁਹਾਡੀ ਆ, ਜਦੋਂ ਮੈਂ ਸੱਚੀਆਂ ਸੁਣਾਉਣੀ ਫਿਰ ਮਿਰਚਾਂ ਲੱਗਦੀਆਂ ਤੁਹਾਨੂੰ।
ਤੈਨੂੰ ਧੀਏ ਅਖਾਣ ਹੀ ਬੜੇ ਆਉਂਦੇ, ਸਾਡੀ ਤੇ ਉਮਰ ਲੰਘ ਗਈ, ਸਾਨੂੰ ਤੇ ਕਿਤੇ ਇਹੋ ਜਿਹੀਆਂ ਗੱਲਾਂ ਹੀ ਨਹੀਂ ਆਈਆਂ।
ਬੀਬੀ ਏਦਾਂ ਹੀ ਆਉਂਦੇ ਆ, ਏਦਾਂ ਹੀ ਆਉਂਦੇ ਹੁੰਦੇ ਆ। ਜਦੋਂ ਕਿਸੇ ਨਾਲ ਕੋਈ ਕਰਦਾ ਵਾ ਨਾ, ਏਦਾਂ ਹੀ ਗੁੱਸਾ ਚੜ੍ਹਦਾ ਫਿਰ।
ਨਹੀਂ, ਘਰ 'ਚ ਸਲਾਹ ਕਰਦੇ, ਸਭ ਕੁਝ ਕਰਦੇ, ਤੈਨੂੰ ਦੇ ਕੇ ਹੀ ਅਸੀਂ ਤੋਰਦੇ।
ਤੇ ਬੀਬੀ, ਤੁਹਾਡੇ ਨਾਲ ਤੇ ਮੈਂ ਅਜੇ ਕੋਈ ਗੱਲ ਹੀ ਨਹੀਂ ਕੀਤੀ। ਮੈਂ ਤਾਂ ਸਿਰਫ ਅਜੇ ਫੋਨ ਸੁਣਿਆ ਕਵਲ ਦਾ, ਉਹਦੀ ਮੇਰੇ ਨਾਲ ਗੱਲ ਹੋਈ ਆ। ਜਦੋਂ ਛਾਪ ਦੀ, ਚਲੋ ਮੇਰੇ ਨਾਲ ਜੋ ਮੇਰੇ ਨਾਲ ਉਹਦੇ ਨਾਲ ਗੱਲ ਕੀਤੀ, ਮੈਂ ਸਾਰੀ ਇਹਨੂੰ ਦੱਸ ਦਿੱਤੀ ਆ। ਕਹਿੰਦੀ ਵੀ ਚੱਲ ਅੱਛਾ ਦੀਦੀ ਚੰਗਾ ਸਗੋਂ, ਏਦਾਂ ਕਹਿੰਦੀ। ਮੈਂ ਵੀ ਤੁਹਾਡੇ ਨਾਲ ਆਣ ਕੇ ਗੱਲ ਕਰਦੀ, ਮੈਂ ਕਵਲ ਨੂੰ ਫੋਨ ਲਾਇਆ ਸੀ, ਉਹਨੇ ਬੀਬੀ ਏਦਾਂ ਆਖਿਆ ਵਾ। ਫਿਰ ਤੁਸੀਂ ਮੈਨੂੰ ਜੋ ਦੱਸਦੇ ਮੈਂ ਉਹ ਕਰਦੀ। ਇਹਨੇ ਪਹਿਲਾਂ ਹੀ ਭਾਂਬੜ ਮਚਾ ਤੇ, ਉੱਥੇ ਸੋਨਾ ਹੀ ਬੜਾ ਮਹਿੰਗਾ ਵਾ। ਲੈ ਵੀ ਦੱਸ, ਇਹਨੇ ਪੇਕਿਆਂ ਤੋਂ ਲਿਆ ਕੇ ਮੈਨੂੰ ਛਾਪ ਦੇਣੀ ਪਾਉਣ ਨੂੰ।
ਇਸ ਤਰ੍ਹਾਂ ਨਹੀਂ ਬੋਲੀ ਦਾ ਹੁੰਦਾ। ਜੇ ਉਹਨੇ ਤੈਨੂੰ ਆਖ ਦਿੱਤਾ ਸੋਨਾ ਮਹਿੰਗਾ, ਤੂੰ ਚੁੱਪ ਕਰ ਰਹਿੰਦੀ, ਤੂੰ ਸਾਡੇ ਨਾਲ ਆਣ ਕੇ ਗੱਲ ਕਰਦੀ।
ਬੀਬੀ, ਕਿਉਂ ਕਿਹਾ ਉਹਨੇ? ਮੈਨੂੰ ਤੇ ਗੁੱਸਾ ਹੀ ਚੜ੍ਹ ਗਿਆ ਉਹਦੀ ਗੱਲ ਸੁਣ ਕੇ ਹੀ। ਪਹਿਲਾਂ ਜਦੋਂ ਮੈਂ ਕਿਤੇ ਕੋਈ ਫੋਨ ਲਾਉਣੀ ਆ, ਜਦੋਂ ਮੈਂ ਕੋਈ ਕਿਸੇ ਨਾਲ ਗੱਲ ਕਰਦੀ ਆ, ਇਹ ਕੰਧੀ ਬਰੂਹੀ ਉਦੋਂ ਹੀ ਲੱਗੀ ਹੁੰਦੀ ਆ। ਜਾਂ ਤੇ ਫਿਰ ਤੂੰ ਸੁਣ ਲਿਆ ਪਰ ਚੁੱਪ ਕਰਕੇ ਗਾਂਹ ਪਿਛਾਂਹ ਰਹੋ। ਫਿਰ ਮੈਨੂੰ ਪੁੱਛਣ ਜਾਂਦੀ ਉਸੇ ਵੇਲੇ, ਏਡੀ ਮੀਸਣੀ ਆ, ਤੇ ਪੁੱਟ ਪੁੱਟ ਗੱਲਾਂ ਪੁੱਛਦੀ ਆ, ਵਿੱਚੋਂ ਕੱਢ ਕੱਢ ਕੇ ਗੱਲਾਂ ਵੀ ਆਹ ਕਿੱਦਾਂ ਤੇ ਆਹ ਕਿੱਦਾਂ। ਹੁਣ ਇਹਨੂੰ ਮੈਂ ਸਾਰੀ ਹਿਸਟਰੀ ਸੁਣਾਇਆ ਕਰਾਂ ਕੀ ਖਾਧਾ। ਹੁਣ ਤੇ ਚੱਪਣੀ ਵੀ ਰੱਬ ਨੇ ਢਿੱਡ ਦੀ ਬੰਦ ਕਰ ਦਿੱਤੀ, ਨਹੀਂ ਤੇ ਇਹਦੇ ਵਰਗੀ ਤੇ ਮੇਰੀ ਚੱਪਣੀ ਚੁੱਕ ਕੇ ਵੇਖੇ ਵੀ ਕੀ ਖਾ ਕੇ ਆਈ ਪੇਕਿਆਂ ਤੋਂ।
ਚੱਲ ਕੋਈ ਗੱਲ ਨਹੀਂ ਦਵਿੰਦਰ, ਤੂੰ ਸਿਆਣੀ ਆ, ਉਹ ਅਜੇ ਨਿਆਣ ਸਿਆਣ ਵਾ।
ਫੇਰ ਉਹ ਗੱਲ ਬੀਬੀ।
ਉਹਨੂੰ ਪਤਾ ਨਹੀਂਗਾ, ਮੂੰਹੋਂ ਕੱਢ ਦਿੰਦੀ ਆ।
ਫੇਰ ਉਹਨੂੰ ਸਮਝਾਵੀਂ ਥੋੜਾ ਜਿਹਾ, ਫੇਰ ਉਹਨੂੰ ਦੱਸੀਂ ਵੀ ਚੱਜ ਨਾਲ ਬੋਲੀਦਾ ਵਾ, ਤੇ ਜਾਂ ਫੇਰ ਕੋਈ ਫੋਨ ਕਰਦਾ ਹੋਵੇ, ਕੋਈ ਗੱਲ ਕਰਦਾ ਹੋਵੇ ਨਾ, ਤੇ ਜਾ ਕੇ ਪੁੱਛਣ ਨਹੀਂ ਡੈ ਪਈਦਾ ਵੀ ਕਿਹਦਾ ਫੋਨ ਤੇ ਕੀ ਗੱਲਾਂ ਕਰਦੇ ਜੇ।
ਸਮਝਾਉਣ ਤੋਂ ਤੇ ਤੁਸੀਂ ਪਹਿਲਾਂ ਹੀ ਤਮਾਸ਼ਾ ਲਾ ਆਉਂਦੀਆਂ ਹੀ ਹੋ। ਅਸੀਂ ਕਿਤੇ ਕਿਤੇ ਹੁੰਨੇ ਆ ਤੇ ਤੁਸੀਂ ਪਹਿਲਾਂ ਹੀ ਲੜ ਲੈਂਦੀਆਂ ਹੀ ਹੋ, ਤੇ ਅਸੀਂ ਸਮਝਾਉਣਾ ਕੀ ਆ? ਜਿਸ ਤਰ੍ਹਾਂ ਤੂੰ ਆਖਤਾ ਮੈਂ ਸਮਝਦਾਰ ਵਾਂ।
ਤਾਂਹੀਓ ਤੇ ਮੈਂ ਆਖਿਆ ਵੀ ਮੈਂ ਨਹੀਂ ਰਹਿਣਾ ਇਹਦੇ ਨਾਲ।
ਚਲੋ ਹੋ ਜਾਓ ਅੱਡ।